ਜਿਹੜੇ ਲੋਕ ਬੀਪੀ ਦੀਆਂ ਗੋਲੀਆਂ ਖਾਂਦੇ ਆ, ਉਹਨਾਂ ਨੂੰ ਸ਼ੂਗਰ ਹੋ ਜਾਂਦੀ ਹੈ, ਤੇ ਜਿਹੜੇ ਲੋਕ ਸ਼ੂਗਰ ਦੀਆਂ ਗੋਲੀਆਂ ਖਾਂਦੇ ਹੈਗੇ ਆ, ਉਹਨਾਂ ਨੂੰ ਹਾਰਟ ਦੀ ਸਮੱਸਿਆ ਆ ਜਾਂਦੀ ਹੈ।
ਹੂੰ
ਹਾਰਟ ਦੀ ਪ੍ਰੋਬਲਮ ਸੀ, ਬਲੋਕੇਜ ਸੀ।
ਸੀ ਹੁਣ ਹੈ ਨਹੀਂ?
ਨਹੀਂ, ਹੁਣ ਨਹੀਂ ਹੈ।
ਕੀ ਪ੍ਰੋਬਲਮ ਸੀ?
ਇਹ ਪੇਨ ਪੇਨ ਹੁੰਦੀ ਸੀ ਖੱਬੇ ਪਾਸੇ।
ਖੱਬੇ ਪਾਸੇ ਪੇਨ ਹੁੰਦੀ ਸੀ।
ਹਾਂਜੀ, ਉਹਨਾਂ ਨੇ ਇੱਕੋ ਕੀਤੇ ਸੀ, ਬਾਅਦ ਚ ਐਂਜੀਓਗ੍ਰਾਫੀ ਕਰਨ ਲਈ ਕਹਿੰਦੇ ਸੀਗੇ।
ਅੱਛਾ ਜੀ,
ਫਿਰ ਉਹ ਕਹਿੰਦੇ ਸੀ ਵੀ ਜੇ ਐਂਜੀਓਗ੍ਰਾਫੀ ਦਾ ਤਾਂ ਫਾਇਦਾ ਜੇ ਨਾਲ ਸਟੰਟ ਵੀ ਪਾਉਣੇ ਹੈਗੇ।
ਅੱਛਾ
ਫਿਰ ਅਸੀਂ ਇੱਥੇ ਆ ਗਏ ਤੇ ਹੁਣ ਠੀਕ ਆ।
ਠੀਕ ਹੈ। ਕਿੰਨੇ ਟਾਈਮ 'ਚ ਫਰਕ ਪੈਣਾ ਸ਼ੁਰੂ ਹੋਇਆ ਸੀ ਤੁਹਾਨੂੰ?
ਬਾਰਾਂ ਕੁ ਦਿਨਾਂ ਬਾਅਦ ਹੋ ਗਿਆ ਸੈੱਟ।
ਮੈਨੂੰ ਵੀਰੇ ਦਰਦ ਹੁੰਦਾ ਸੀ ਛਾਤੀ 'ਚ, ਅਤੇ ਜਦੋਂ ਦੀ ਮੈਂ ਦਵਾਈ ਖਾ ਰਿਹਾ ਸਹੀ ਹਾਂ ਜੀ।
ਅੱਛਾ, ਛਾਤੀ 'ਚ ਦਰਦ ਹੁੰਦਾ ਸੀ, ਬੋਲਣ ਲੱਗੇ ਜਾਂ ਤੁਰਨ ਫਿਰਨ ਲੱਗੇ?
ਹਾਂ, ਤੁਰਨ ਫਿਰਨ ਲੱਗੇ 'ਚ ਦਰਦ ਹੁੰਦਾ ਸੀ।
ਕਿਸੇ ਨੂੰ ਦਿਖਾਇਆ ਸੀ?
ਹਾਂ, ਦਿਖਾਇਆ ਸੀ ਜੀ, ਦਵਾਈਆਂ ਲੈ ਲੈ, ਕੋਈ ਆਰਾਮ ਨਹੀਂ ਆਇਆ ਜੀ, ਉਰੋਂ ਆਰਾਮ ਆਇਆ।
ਜਦੋਂ ਦਰਦ ਹੁੰਦਾ ਸੀ ਫਿਰ ਤੋਂ ਪੇਨ ਕਿਲਰ ਖਾਂਦੇ ਹੋਵੋਗੇ ਤੁਸੀਂ?
ਹਾਂ ਜੀ, ਦਰਦ ਵਾਸਤੇ ਗੋਲੀਆਂ ਬਹੁਤ ਖਾਧੀਆਂ ਜੀ। ਹੁਣ ਬਸ ਇਹ ਕਹਿੰਦੇ ਵੀ ਸਟੰਟ ਪਊਗਾ ਜੀ, ਐਂ ਕਹਿੰਦੇ ਸੀ।
ਡਾਕਟਰ ਕੀ ਕਹਿੰਦੇ ਸੀ? ਸਟੰਟ ਪਏਗਾ। ਉਮਰ ਕਿੰਨੀ ਹੈ ਤੁਹਾਡੀ?
ਹਾਂ, ਤੀਹ ਸਾਲ ਆ ਜੀ।
ਉਮਰ ਤੀਹ ਸਾਲ। ਤੀਹ ਸਾਲਾਂ 'ਚ ਸਟੰਟ ਕਹਿਤਾ ਸੀ?
ਹਾਂ ਹਾਂ ਜੀ, ਹੁਣ ਮੈਂ ਦਵਾਈ ਲੈ ਰਿਹਾ, ਹੁਣ ਮੈਂ ਠੀਕ ਹਾਂ ਜਮਾਂ, ਕੋਈ ਦਰਦ ਨਹੀਂ ਆਇਆ ਜੀ।
ਕੋਈ ਦਰਦ ਨਹੀਂ ਹੈਗਾ। ਕਿੰਨੇ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਤੁਹਾਨੂੰ?
ਮੈਨੂੰ ਹਫ਼ਤੇ ਬਾਅਦ ਸ਼ੁਰੂ ਹੋ ਗਿਆ ਸੀ।
ਮਤਲਬ ਸੱਤ ਅੱਠ ਦਿਨਾਂ ਬਾਅਦ ਹੀ।
ਹਾਂ।
ਇਹ ਫਰੂਕੀ ਸਾਹਿਬ ਸ਼ੂਗਰ ਤੋਂ ਆਪਾਂ ਨੁਸਖਾ ਦੇ ਰਹੇ ਹਾਂ, ਜਿਨ੍ਹਾਂ ਨੂੰ ਕਾਫੀ ਲੰਬੇ ਸਮੇਂ ਤੋਂ ਸ਼ੂਗਰ, ਇੱਕ ਤਾਂ ਸਰੀਰ ਨੂੰ ਤਾਕਤ ਵੀ ਦੇਊਗਾ ਇਹ।
ਹੂੰ
ਦੋ ਚਮਚ ਆਪਾਂ ਭਿਉਂ ਕੇ ਰੱਖ ਲੈਣੇ ਰਾਤ ਨੂੰ, ਰਾਤ ਨੂੰ ਭਿਉਂ ਕੇ ਰੱਖ ਕੇ ਸਵੇਰੇ ਆਪਾਂ ਉਬਾਲਾ ਦੇ ਕੇ ਇਹਨੂੰ ਆਪਾਂ ਜਿਹੜਾ ਇਦਾਂ ਪੁਣ ਲੈਣਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ।
ਦੇਖੋ, ਹਾਂ ਬਿਲਕੁਲ ਜੀ, ਬਿਲਕੁਲ ਚੱਲੇਗਾ ਜੀ, ਕਿਉਂ ਨਾ ਚੱਲੇਗਾ।
ਇਹਦੇ ਨਾਲ ਵੀ ਕੰਮ ਚੱਲ ਜਾਏਗਾ ਜੀ ਡਾਕਟਰ ਸਾਹਿਬ?
ਇਹਦੇ ਨਾਲ ਵੀ ਜਿਹੜਾ ਸ਼ੂਗਰ ਨੂੰ ਕੰਟਰੋਲ ਕੀਤਾ ਜਾ ਸਕਦਾ, ਮੈਨੇਜ ਕੀਤਾ ਜਾ ਸਕਦਾ।
ਜਿਹੜਾ ਸ਼ੂਗਰ ਹੈਗੀ ਹੈ ਡਾਕਟਰ ਸਾਹਿਬ, ਇਹ ਸਾਡੇ ਹਾਰਟ ਦੇ ਉੱਤੇ, ਸਾਡੀ ਕਿਡਨੀ ਦੇ ਉੱਤੇ ਵੀ ਪ੍ਰਭਾਵ ਪਾਉਂਦਾ ਜੀ?
ਬਿਲਕੁਲ ਪਾਉਂਦੀ ਹੈ ਜੀ। ਆਪਾਂ ਕਾਰ ਦੇ ਵਿੱਚ ਜਾ ਰਹੇ ਹਾਂ, ਕਾਰ ਬੰਦ ਹੋ ਗਈ, ਮੰਨ ਲਓ ਸਕਰੀਨ ਦੇ ਉੱਪਰ ਕੋਈ ਨਾ ਕੋਈ ਜਿਹੜਾ ਹੈਗਾ ਲਾਈਟ ਜਗ ਪੈਂਦੀ ਹੈ, ਸਾਈਨ ਆ ਗਿਆ ਵੀ ਜਿਹੜੀ ਕਾਰ ਹੁਣ ਇਹ ਬੰਦ ਹੋ ਗਈ, ਇਹਦੇ ਵਿੱਚ ਕੋਈ ਨਾ ਕੋਈ ਖਰਾਬੀ ਆ ਗਈ ਹੈ।
ਸਾਈਨ ਆ ਗਿਆ।
ਪਰ ਉਹਦੇ ਸਿੱਧਾ ਹੀ ਸਿੱਧਾ ਸ਼ੂਗਰ ਨਾਲ ਜੋੜ ਲਿਆ ਜਾਵੇ ਤੇ ਉਹਨੂੰ ਲੋਕ ਜਿੱਦਾਂ ਗੋਲੀਆਂ ਖਾ ਕੇ ਜਾਂ ਇੰਜੈਕਸ਼ਨ ਲਾ ਕੇ ਉਹਨੂੰ ਲਾਈਟ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਯਾਨੀ ਜੜ੍ਹ ਤੇ ਕੋਈ ਨਹੀਂ ਜਾ ਰਿਹਾ ਵੀ ਇਹ ਲਾਈਟ ਜਗੀ ਕਿਉਂ ਆ।
ਮਤਲਬ
ਜਿੰਨੀ ਮਰਜ਼ੀ ਚਾਰ ਸੌ ਪੰਜ ਸੌ ਸ਼ੂਗਰ ਹੋਵੇ, ਇਹ ਵੀਹਾਂ ਦਿਨਾਂ ਦੇ ਵਿੱਚ ਵਿੱਚ ਦੋ ਸੌ ਢਾਈ ਸੌ ਤੇ ਲੈ ਆਉਂਦੀ ਹੈ ਤੇ ਤਿੰਨ ਮਹੀਨੇ ਦੇ ਵਿੱਚ ਵਿੱਚ ਜੜ੍ਹ ਤੋਂ ਸ਼ੂਗਰ ਨੂੰ ਇਹ ਠੀਕ ਕਰ ਦਿੰਦੀ ਹੈ।
ਠੀਕ ਹੈ।
ਇਹ ਹੈਗੀ ਹੈ ਡਾਇਬਟੀਜ਼ ਕਿਉਰ ਕਿੱਟ।
ਮੈਨੂੰ ਤੇ ਜੋੜਾਂ ਦੀ ਦਰਦ ਹੁੰਦੀ ਆ।
ਹੁਣ ਠੀਕ ਹੋ?
ਹਾਂ, ਅੱਗੇ ਨਾਲੋਂ ਥੋੜ੍ਹਾ ਫਰਕ ਆ ਵੀ ਜਿਵੇਂ ਹੱਥ ਹੁੱਥ ਨਹੀਂ ਸਿੱਧੇ ਹੁੰਦੇ, ਇੱਦਾਂ ਹੋਏ ਥੋੜ੍ਹੇ।
ਸਿੱਧੇ ਨਹੀਂ ਹੁੰਦੇ ਸੀ ਹੱਥ ਤੁਹਾਡੇ?
ਐ ਉਂਗਲਾਂ ਉਂਗਲਾਂ ਆਕੜ ਜਾਂਦੀਆਂ ਸੀ ਨਾ, ਹੱਥ ਵੀ ਹੁਣ ਨਹੀਂ, ਆਹ ਹੱਥ ਦੋਵੇਂ ਸਿੱਧੇ ਨਹੀਂ ਹੁੰਦੇ ਹੁਣ, ਆਹ ਇੱਦਾਂ ਹੋ ਜਾਂਦੇ, ਪਰ ਆਹ ਥੋੜ੍ਹੀ ਦਰਦ ਦਰਦ ਇਹਨਾਂ 'ਚ ਦਰਦ ਆ।
ਅੱਛਾ, ਕਿਹੜੀ ਉਂਗਲ ਆਕੜ ਜਾਂਦੀ ਸੀ ਤੁਹਾਡੀ?
ਹਾਂਜੀ।
ਰੁਪਈਏ ਚੋਂ ਕਿੰਨੇ ਪੈਸੇ ਫਰਕ ਹੈ?
ਨਹੀਂ, ਅੱਗੇ ਨੂੰ ਤੀਸਰੇ ਫਰਕ ਆ।
ਤੀਸਰੇ ਹਿੱਸੇ ਦਾ ਫਰਕ ਹੈਗਾ।
ਮੈਂ ਦਵਾਈ ਲੈਣ ਆਈ ਹਾਈਟ ਦੀ।
ਹਾਈਟ ਦੀ? ਤੁਸੀਂ ਆਪਣੀ ਹਾਈਟ ਦੀ ਮੈਡੀਸਨ ਲੈਣਾ ਹੈ? ਨਹੀਂ, ਹਾਈਟ ਤਾਂ ਠੀਕ ਹੈ ਤੁਹਾਡੀ, ਹੋਰ ਵਧਾਉਣੀ ਹੈ?
ਨਹੀਂ, ਹੋਰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚਿਆ health care electro homeopathy hospital Moga. ਪਰ ਤੁਸੀਂ ਮੇਰਾ ਆਲਾ ਦੁਆਲਾ, ਮੇਰਾ ਚੌਗਿਰਦਾ ਦੇਖ ਕੇ ਸ਼ਾਇਦ ਹੈਰਾਨ ਹੋ ਗਏ ਹੋਵੋਗੇ, ਕਿਉਂਕਿ ਹੁਣ ਜਿਹੜਾ health care Moga electro homeopathy hospital ਦੀ ਥਾਂ ਹੈਗੀ ਹੈ ਜਿਹੜੀ ਬਦਲ ਚੁੱਕੀ ਹੈ। ਇਸੇ ਕਰਕੇ ਅਸੀਂ ਤੁਹਾਨੂੰ ਪਹਿਲਾਂ ਸ਼ੁਰੂਆਤ ਦੇ ਵਿੱਚ ਇਸ ਥਾਂ ਬਾਬਤ ਦੱਸ ਦਿੰਦੇ ਹਾਂ। ਇਸ ਵੇਲੇ ਅਸੀਂ ਖੜੇ ਹਾਂ ਬਿਲਕੁਲ ਬੱਗੀਪੁਰਾ ਚੌਂਕ ਮੇਰੇ ਸਾਹਮਣੇ ਵਾਲੇ ਪਾਸੇ ਹੈ, ਨਾਲ ਹੀ ਤਾਜ ਰਿਜ਼ੋਰਟਸ ਹੈਗਾ। ਤਾਜ ਰਿਜ਼ੋਰਟਸ, ਇਹਨੂੰ amritsar ਮੋਗਾ ਰੋਡ ਹੈ ਇਹ ਜਿਹੜਾ ਇਸ ਵੇਲੇ ਜਿਹੜੀ ਥਾਂ ਤੇ ਅਸੀਂ ਖੜੇ ਹਾਂ। ਤੇ ਸੱਜੇ ਪਾਸੇ ਇਹ ਜਿਹੜਾ ਰਾਹ ਹੈਗਾ ਬੱਗੀਪੁਰੇ ਚੌਂਕ ਤੋਂ amritsar ਵੱਲ ਨੂੰ ਜਾ ਰਿਹਾ ਹੈ ਤੇ ਉਧਰੋਂ amritsar ਵੱਲ ਨੂੰ, amritsar ਵੱਲ ਤੋਂ ਮੋਗੇ ਵੱਲ ਨੂੰ ਆ ਰਿਹਾ ਹੈ। ਬੱਗੀਪੁਰਾ ਚੌਂਕ ਹੈਗਾ, ਨਾਲ ਹੀ Darshan Singh and Sons body maker ਵਾਲਿਆਂ ਦੀ ਵੱਡੀ ਵਰਕਸ਼ਾਪ ਹੈਗੀ ਹੈ। ਉਹ ਗਲੀ ਹੈ, ਯਾਨੀ ਕਿ ਤਾਜ ਰਿਜ਼ੋਰਟਸ ਤੋਂ ਜੇਕਰ ਅਸੀਂ ਬੱਗੀਪੁਰੇ ਵਾਲੇ ਚੌਂਕ ਵਾਲੇ ਪਾਸੇ ਨੂੰ ਆਈਏ ਤਾਂ ਮਹਿਜ਼ ਦੋ ਤਿੰਨ ਮਿੰਟ ਦਾ ਵਾਕਿੰਗ ਡਿਸਟੈਂਸ ਹੈਗਾ। ਤਾਜ ਰਿਜ਼ੋਰਟਸ ਤੋਂ ਬਾਅਦ ਇੱਕ ਗਲੀ ਆਏਗੀ ਤੇ ਉਸ ਤੋਂ ਬਾਅਦ ਇੱਕ ਗਲੀ ਆਏਗੀ, ਯਾਨੀ ਕਿ ਤਾਜ ਰਿਜ਼ੋਰਟਸ ਤੋਂ ਬਾਅਦ ਇੱਕ ਗਲੀ ਛੱਡਣ ਤੋਂ ਬਾਅਦ ਅਗਲੀ ਗਲੀ health care Moga electro homeopathy hospital ਨੂੰ ਜਾਂਦੀ ਹੈ। ਸਭ ਤੋਂ ਪਹਿਲਾਂ ਅਸੀਂ ਮੁਬਾਰਕਾਂ ਦੇ ਦਿੰਦੇ ਹਾਂ, ਨਵੀਂ ਬਿਲਡਿੰਗ ਦੇ ਵਿੱਚ ਡਾਕਟਰ ਸਾਹਿਬ ਸ਼ਿਫਟ ਹੋਏ ਨੇ, ਸਾਡੇ ਨਾਲ ਨੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ, ਔਰ ਤੁਹਾਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਸਾਡੇ ਵੱਲੋਂ, ਸਾਡੇ ਦਰਸ਼ਕਾਂ ਵੱਲੋਂ, ਪੂਰੀ ਹਕੀਕਤ ਟੀਮ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਪਰਲੇ ਜਿਹੜਾ ਸ਼ਹਿਰ ਦੇ ਵਿੱਚ ਸਾਡਾ ਹਸਪੀਟਲ ਸੀ ਤੇ ਇਹ ਹਸਪੀਟਲ ਸੀ, ਪਹੁੰਚਣਾ ਬੜਾ ਸੌਖਾ ਹੈ। ਇੱਕ ਵਾਰ ਤੁਸੀਂ ਆਪਣੀ ਜ਼ੁਬਾਨ ਤੋਂ ਵੀ ਦੱਸ ਦਿਓ
ਹਾਂਜੀ ਹਾਂਜੀ, ਮੋਗੇ ਦੇ ਵਿੱਚ ਮੇਨ ਹੈਗਾ ਜਿਹੜਾ ਬੁੱਗੀਪੁਰਾ ਬਾਈਪਾਸ ਆ, ਇਹ ਇੱਥੇ ਫੋਰ ਲਾਈਨ ਜੁੜਦੀ ਆ, ਲੁਧਿਆਣੇ ਵਾਲੀ ਸੜਕ ਵੀ ਇੱਥੇ ਆ ਕੇ ਜੁੜਦੀ ਆ, ਬਰਨਾਲੇ ਵਾਲੀ ਵੀ, ਇਧਰੋਂ ਆ amritsar ਰੋਡ ਆ ਜਿੱਥੇ ਆਪਾਂ ਖੜੇ ਹੋਏ ਆ।
ਜੀ। ਠੀਕ ਹੈ,
ਠੀਕ ਹੈ ਜੀ। ਇਹ ਬੁੱਗੀਪੁਰੇ ਬਾਈਪਾਸ ਤੋਂ ਇੱਧਰ ਆਵਾਂਗੇ, ਨਾਲ ਤਾਜ ਹੋਟਲ ਆ ਜਾਊਗਾ ਵੀਹ ਕੁ ਕਦਮ ਦੀ ਦੂਰੀ ਤੇ, ਉਦੋਂ ਵੀਹ ਕਦਮ ਦੀ ਦੂਰੀ ਤੇ ਅੱਗੇ ਇੱਧਰ ਨੂੰ ਆਵਾਂਗੇ ਤਾਂ ਦਰਸ਼ਨ ਬਾਡੀ ਮੇਕਰ ਆ ਜੀ।
ਠੀਕ ਹੈ, ਠੀਕ ਹੈ ਜੀ,
ਦਰਸ਼ਨ ਬਾਡੀ ਮੇਕਰ ਤੋਂ ਆਪਾਂ ਆਹ ਗਲੀ ਮੁੜ ਜਾਣਾ ਹੈਗਾ।
ਕਿਆ ਬਿਲਕੁਲ ਨਾਲ ਵਾਲੀ
ਹਾਂਜੀ ਹਾਂਜੀ, ਬਿਲਕੁਲ ਕਿਸੇ ਆਟੋ ਵਗੈਰਾ ਦੀ ਲੋੜ ਨਹੀਂ, ਜੇ ਕੋਈ ਬੱਸਾਂ, ਹਾਂਜੀ ਹਾਂਜੀ, ਫਿਰ ਕਿਸੇ ਬੱਸਾਂ ਵੀ ਇੱਥੇ ਖੜਦੀਆਂ, ਇੱਥੇ ਕੋਈ ਸਾਰੀ ਸਹੂਲਤ ਹੈਗਾ।
ਦੋ ਕੁ ਮਿੰਟ ਦੀ ਰਾਹ ਹੈ ਜੀ ਬਸ। ਹੂੰ
ਟੋਟਲ ਜਿੰਨੀਆਂ ਬੱਸਾਂ ਇੱਧਰੋਂ ਲੁਧਿਆਣਿਓਂ, ਬਰਨਾਲਾ, ਪਟਿਆਲਾ, amritsar, ਇੱਧਰੋਂ ਸਾਰੀਆਂ ਇੱਥੇ ਆ ਕੇ ਰੁਕਦੀਆਂ ਹੈਗੀਆਂ।
amritsar. ਹੂੰ
ਇੱਥੋਂ ਉਤਰ ਕੇ ਆਪਾਂ ਆਟੋ ਦੀ ਲੋੜ ਨਹੀਂ, ਤੁਰ ਕੇ ਆਪਣੇ ਇੱਧਰ ਹਸਪੀਟਲ ਆ ਸਕਦੇ ਆ।
ਜੀ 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 ਚਲੋ ਅਸੀਂ ਇੱਕ ਵਾਰ ਹੁਣ ਤੁਹਾਨੂੰ ਲੋਕੇਸ਼ਨ ਵੀ ਦਿਖਾ ਦਿੰਦੇ ਹਾਂ।
ਹਾਂਜੀ,
ਗਲੀ ਦੇ ਵਿੱਚ ਜਿਵੇਂ ਤੁਸੀਂ ਪਹੁੰਚਦੇ ਹੋ ਤਾਂ ਇਹ ਉਹ ਗਲੀ ਹੈਗੀ ਹੈ, ਉਹ ਥਾਂ ਹੈਗੀ ਹੈ ਜਿਸ ਗਲੀ ਦੇ ਵਿੱਚੋਂ ਅਸੀਂ health care Moga electro homeopathy hospital ਨੂੰ ਜਾਣਾ ਵਾ।
ਸੋ ਜਿਵੇਂ ਹੀ ਤੁਸੀਂ ਇਹ ਮੋੜ ਕ੍ਰਾਸ ਕੀਤਾ ਤਾਂ ਖੱਬੇ ਹੱਥ ਤੁਹਾਨੂੰ ਵੱਡੀ ਸਾਰੀ ਬਿਲਡਿੰਗ ਹੈਗੀ ਹੈ ਜਿਹੜੀ ਉਹ ਨਜ਼ਰ ਆ ਜਾਏਗੀ, ਵੱਡਾ ਬੋਰਡ ਲੱਗਿਆ ਨਜ਼ਰ ਆ ਜਾਏਗਾ, health care electro homeopathy hospital. ਦਿਲ ਦੇ ਰੋਗਾਂ ਦਾ ਇਲਾਜ ਬਿਨਾਂ ਆਪਰੇਸ਼ਨ ਅਤੇ ਬਿਨਾਂ ਸਟੰਟ ਤੋਂ ਇਲੈਕਟ੍ਰੋ ਹੋਮਿਓਪੈਥੀ ਦਵਾਈ ਨਾਲ ਇੱਥੇ ਕੀਤਾ ਜਾਂਦਾ ਹੈ। ਸੋ ਅਸੀਂ ਪਹੁੰਚ ਚੁੱਕੇ ਹਾਂ health care Moga electro homeopathy hospital. ਜਿਵੇਂ ਹੀ ਤੁਸੀਂ ਐਂਟਰ ਕਰਦੇ ਹੋ ਤਾਂ ਬਹੁਤ ਸੋਹਣੇ ਸੋਹਣੀਆਂ ਜਿਹੜੀਆਂ ਗੱਲਾਂ ਹੈਗੀਆਂ ਨੇ ਉਹ ਲਿਖੀਆਂ ਹੋਈਆਂ ਨੇ, ਜਿਸ ਤਰੀਕੇ ਨਾਲ ਕਿਹੜੀ ਕਿਹੜੀਆਂ ਚੀਜ਼ਾਂ ਦਾ, ਜਿਹੜੇ ਕਿਹੜੇ ਕਿਹੜੇ ਬਿਮਾਰੀਆਂ ਦਾ ਇਲਾਜ ਹੈਗਾ ਜਿਹੜਾ ਇੱਥੇ ਕੀਤਾ ਜਾਂਦਾ। ਬੱਚਿਆਂ ਦੇ ਰੋਗ ਨੇ ਜਿਵੇਂ ਕਣਕ ਤੋਂ ਅਲਰਜੀ, ਖੂਨ ਦੀ ਕਮੀ, ਬੱਚਿਆਂ ਦੀ ਸ਼ੂਗਰ, ਅਸਥਮਾ, ਬਿਸਤਰ ਵਿੱਚ ਪਿਸ਼ਾਬ ਕਰਨਾ, ਨਕਸੀਰ ਫੁੱਟਣਾ, ਭੁੱਖ ਨਾ ਲੱਗਣਾ, ਯਾਦਦਾਸ਼ਤ ਦਾ ਘਟਣਾ, ਹੱਡੀਆਂ ਦੀ ਕਮਜ਼ੋਰੀ। ਇਸੇ ਤਰੀਕੇ ਨਾਲ ਜਿਹੜੇ ਬੰਦਿਆਂ ਦੇ ਵਿੱਚ ਮਰਦਾਂ ਦੇ ਰੋਗ ਹੈਗੇ ਨੇ, ਦਮਾ ਹੋ ਗਿਆ, ਸ਼ੁਕਰਾਣੂਆਂ ਦੀ ਕਮੀ ਹੋ ਗਈ, ਦਿਮਾਗੀ ਕਮਜ਼ੋਰੀ ਹੋ ਗਈ, ਪੇਟ ਦੇ ਰੋਗ ਹੋ ਗਏ, ਅੱਖਾਂ ਦੇ ਰੋਗ ਹੋ ਗਏ। ਇਸੇ ਤਰੀਕੇ ਨਾਲ ਔਰਤਾਂ ਦੇ ਰੋਗ ਵੀ ਇੱਥੇ ਨਾਲੋਂ ਨਾਲ ਲਿਖੇ ਹੋਏ ਨੇ। ਸਾਡੇ ਨਾਲ ਇੱਕ ਬਾਪੂ ਜੀ ਨੇ, ਪੱਟੀ ਤੋਂ ਆਏ ਨੇ, ਪੁੱਛਦੇ ਆ ਕੀ ਪਰੇਸ਼ਾਨੀ, ਕੀ ਦਿੱਕਤ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ,
ਹਾਂਜੀ, ਮੈਂ ਪੱਟੀ, ਮੇਰਾ ਨਾਂ ਹੈ ਬਖਸ਼ੀਸ਼ ਸਿੰਘ ਆ।
ਕੀ ਨਾਂ ਹੈ ਤੁਹਾਡਾ? ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ ਅੱਜ?
ਮੈਨੂੰ ਸਾਹ ਦੀ ਪ੍ਰੋਬਲਮ ਆ। ਮੈਂ amritsar ਤੋਂ ਪਹਿਲਾਂ ਦਵਾਈ ਲਈ ਆ ਤੇ ਚਾਰ ਪੰਜ ਹੋ ਗਏ ਮਹੀਨੇ ਦਵਾਈ ਲੈਂਦਿਆਂ ਨੂੰ, ਤੇ ਮੈਨੂੰ ਉੱਥੋਂ ਕੋਈ ਫਰਕ ਨਹੀਂ ਪਿਆ।
ਅੱਛਾ ਜੀ, ਠੀਕ ਹੈ। ਅੱਛਾ,
ਤੇ ਹੁਣ ਅੱਜ ਮੈਂ ਇੱਥੇ ਆਇਆ, ਤੁਹਾਡੀ ਪਹਿਲੀ ਜਿਹੜੀ ਵੀਡੀਓ ਵੇਖੀ ਹੈ ਨਾ, ਉਹਦੇ ਵਿੱਚ ਤੁਸੀਂ ਬੜਾ ਵਧੀਆ ਵਿਸਤਾਰ ਨਾਲ ਦੱਸਿਆ ਸੀ, ਤੇ ਉਹ ਵੀਡੀਓ ਵੇਖ ਕੇ ਅੱਜ ਮੈਂ ਇੱਥੇ ਜਿਹੜਾ ਤੁਹਾਡਾ ਮਤਲਬ ਵੇਖ ਕੇ ਅਜੇ ਥੋੜ੍ਹਾ ਜਿਹਾ ਨਾ ਸਾਨੂੰ ਪ੍ਰੋਬਲਮ ਇਹ ਆਈ ਆ, ਉਧਰੋਂ ਤੁਹਾਡਾ ਐਡਰੈਸ ਦੇ ਜਿਹੜਾ ਤੁਸੀਂ, ਹਾਂ, ਤੇ ਉਹ
ਠੀਕ ਹੈ, ਠੀਕ ਹੈ, ਕਿਉਂਕਿ ਨਵਾਂ ਨਵਾਂ ਅਸੀਂ ਐਡਰੈਸ ਦਿਖਾ ਕੇ ਆਏ ਹਾਂ ਜੀ। ਹਾਂ ਜੀ ਜੀ। ਕਿੰਨੇ ਟਾਈਮ ਦੀ ਪ੍ਰੋਬਲਮ ਹੈ ਤੁਹਾਨੂੰ ਸਾਹ ਦੀ?
ਇਹ ਮੈਨੂੰ ਹੈਗੇ ਆ ਕੋਈ ਚਾਰ ਮਹੀਨੇ ਦੀ।
ਚਾਰ ਮਿੰਟ। ਹੁੰਦਾ ਕੀ ਹੈ?
ਸਾਹ ਚੜ੍ਹਦਾ ਜਦੋਂ ਮੈਂ ਤੁਰ ਚੱਲਦਾ ਨਾ, ਸਾਹ ਫੁੱਲਦਾ ਵਾ, ਤੇ ਨਾਲ ਇੱਥੇ ਦਰਦ ਹੁੰਦੀ ਆ ਛਾਤੀ ਤੇ।
ਅੱਛਾ ਅੱਛਾ, ਤੇ ਚਲੋ ਇਹ ਵੀਡੀਓ ਸਾਂਭ ਕੇ ਰੱਖਿਓ, ਤੁਹਾਡੀ ਦੋ ਤਿੰਨ ਮਹੀਨੇ ਬਾਅਦ ਅਸੀਂ ਵੀਡੀਓ ਬਣਾਉਣ ਵਾਲੇ ਹਾਂ, ਜਦੋਂ ਪਰਮਾਤਮਾ ਜਿਹੜੀ ਉਮੀਦ, ਜਿਹੜੀ ਆਸ ਤੁਸੀਂ ਲੈ ਕੇ ਆਏ ਹੋ, ਤੇ ਮੈਨੂੰ ਲੱਗਦਾ ਕਿ ਡਾਕਟਰ ਸਾਹਿਬ ਜ਼ਰੂਰ ਜ਼ਰੀਆ ਬਣਨਗੇ।
ਆਹੋ, ਹਾਂ, thank you Farooqui Sahib, thank you.
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਬਹੁਤ ਸਾਰੇ ਪੇਸ਼ੈਂਟ ਹੈਗੇ ਨੇ ਇੱਥੇ ਬੈਠੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਕੀ ਦਿੱਕਤ, ਕੀ ਕੀ ਪਰੇਸ਼ਾਨੀ ਉਹ ਲੈ ਕੇ ਆਏ ਸੀ ਇੱਥੇ। ਤੇ health ਕੇਅਰ ਮੋਗਾ ਵਾਲੇ ਡਾਕਟਰ ਡਾਕਟਰ ਸੁੰਦਰਪਾਲ ਸ਼ਰਮਾ ਜੀ ਨੂੰ ਮਿਲਣ ਤੋਂ ਬਾਅਦ, ਮੁਲਾਕਾਤ ਤੋਂ ਬਾਅਦ, ਉਹਦੇ ਨੁਸਖੇ ਫਾਰਮੂਲਿਆਂ ਤੋਂ ਬਾਅਦ ਉਹਨਾਂ ਨੂੰ ਕਿੰਨਾ ਕੁ ਰਾਹਤ ਹੈ। ਸੋ ਸ਼ੁਰੂਆਤ ਕਰ ਲੈਂਦੇ ਹਾਂ ਅਸੀਂ। ਸਾਡੇ ਨਾਲ ਨੇ ਇੱਕ ਸੱਜਣ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਰਨੈਲ ਸਿੰਘ,
ਜਰਨੈਲ ਸਿੰਘ। ਕਿੱਥੋਂ ਆਏ ਹੋ ਤੁਸੀਂ?
ਫਗਵਾੜਾ।
ਫਗਵਾੜੇ ਤੋਂ ਆਏ ਹੋ।
ਹਾਂਜੀ
ਉਹ ਅਸੀਂ ਤੇ ਕਈ ਵਾਰ ਲੁਧਿਆਣੇ ਫਗਵਾੜੇ ਨੂੰ ਤਾਂ ਅਸੀਂ ਹੋ ਜਾਂਦੇ, ਤੁਸੀਂ ਫਗਵਾੜੇ ਤੋਂ ਪੁੱਠੀਆਂ ਬ੍ਰੇਕਾਂ ਲਾ ਲਈਆਂ।
ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ ਜਰਨੈਲ ਜੀ?
ਹਾਰਟ ਦੀ ਪ੍ਰੋਬਲਮ ਸੀ, ਬਲੋਕੇਜ।
ਸੀ ਮਤਲਬ ਹੁਣ ਤੁਸੀਂ ਸੀ ਲਾਤਾ, ਹੁਣ ਹੈ ਨਹੀਂ?
ਹਾਂਜੀ। ਸੀ ਨਹੀਂ, ਹੁਣ ਨਹੀਂ ਹੈ।
ਕੀ ਪ੍ਰੋਬਲਮ ਸੀ?
ਇਹ ਪੇਨ ਪੇਨ ਹੁੰਦੀ ਸੀ।
ਅੱਛਾ, ਪੇਨ ਸੱਜੇ ਪਾਸੇ ਹੁੰਦੀ ਸੀ, ਖੱਬੇ ਪਾਸੇ ਹੁੰਦੀ ਸੀ, ਕਿੱਥੇ ਹੁੰਦੀ ਸੀ?
ਹਾਂਜੀ। ਫਿਰ ਖੱਬੇ ਪਾਸੇ।
ਖੱਬੇ ਪਾਸੇ ਪੇਨ ਹੁੰਦੀ ਸੀ।
ਹਾਂਜੀ।
ਤੁਰਨ ਵੇਲੇ, ਪੌੜੀਆਂ ਚੜ੍ਹਨ ਵੇਲੇ ਜਾਂ ਬੋਲਣ ਵੇਲੇ?
ਨਹੀਂ, ਉੱਦਾਂ ਹੀ ਵੈਸੇ ਹੀ।
ਹੋ ਹੀ ਜਾਂਦੀ ਸੀ ਹਰ ਵੇਲੇ।
ਹਾਂਜੀ।
ਡਾਕਟਰ ਕੀ ਕਹਿੰਦੇ ਸੀ?
ਪਹਿਲਾਂ ਮੈਂ ਫਗਵਾੜੇ ਚੈੱਕ ਪਹਿਲਾਂ ਮੈਂ ਫਗਵਾੜੇ ਚੈੱਕ ਕਰਾਇਆ ਸੀ।
ਜਦੋਂ ਦਿਖਾਇਆ ਹੋਣਾ, ਕਿਹਨਾਂ ਨੂੰ ਦਿਖਾਇਆ ਤੁਸੀਂ? ਚਲੋ ਡਾਕਟਰ ਦਾ ਨਾਮ ਤਾਂ ਤੁਸੀਂ ਨਾ ਲਿਓ, ਇਹ ਦੱਸੋ ਵੀ ਕੀ ਕਿਹਾ ਸੀ ਉਹਨਾਂ ਨੇ?
ਉਹਨਾਂ ਨੇ ਇੱਕੋ ਕੀਤੇ ਸੀ, ਬਾਅਦ 'ਚ ਐਂਜੀਓਗ੍ਰਾਫੀ ਕਰਨ ਲਈ ਕਹਿੰਦੇ ਸੀਗੇ।
ਅੱਛਾ ਜੀ।
ਫਿਰ ਉਹ ਕਹਿੰਦੇ ਸੀ ਵੀ ਜੇ ਐਂਜੀਓਗ੍ਰਾਫੀ ਦਾ ਤਾਂ ਫਾਇਦਾ ਜੇ ਨਾਲ ਸਟੰਟ ਵੀ ਪਾਉਣੇ ਹੈਗੇ।
ਅੱਛਾ।
ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਦਵਾਈ ਦੇ ਦਿਓ ਥੋੜ੍ਹੇ ਦਿਨ ਦੀ, ਫਿਰ ਦੇਖਦੇ ਹਾਂ।
ਠੀਕ ਹੈ। ਠੀਕ ਹੈ।
ਫਿਰ ਅਸੀਂ ਇੱਥੇ ਆ ਗਏ ਅਤੇ ਹੁਣ ਠੀਕ ਆ।
ਠੀਕ ਹੈ, ਹੁਣ ਠੀਕ ਹੈ?
ਠੀਕ ਆ।
ਕੋਈ ਸਾਹ ਨਹੀਂ?
ਨਹੀਂ ਨਹੀਂ, ਠੀਕ।
ਕੋਈ ਦਰਦ ਨਹੀਂ?
ਨਹੀਂ ਨਹੀਂ, ਬਿਲਕੁਲ ਨਹੀਂ।
ਕਿੰਨੇ ਟਾਈਮ 'ਚ ਫਰਕ ਪੈਣਾ ਸ਼ੁਰੂ ਹੋਇਆ ਸੀ ਤੁਹਾਨੂੰ?
ਬਾਰਾਂ ਕੁ ਦਿਨਾਂ ਬਾਅਦ ਹੋ ਗਿਆ ਸੈੱਟ।
ਬਾਰਾਂ ਕੁ ਦਿਨਾਂ ਬਾਅਦ।
ਹਾਂਜੀ।
ਅੱਛਾ, ਤੇ ਫਿਰ ਉਹ ਦਵਾਈ ਜਿਹੜੀ ਦੂਸਰੀ ਉਹ ਤੁਸੀਂ ਛੱਡਤੀ ਹੁਣ?
ਹਾਂਜੀ, ਉਹ ਛੱਡਤੀ ਸੀ।
ਮੁੜ ਕੇ ਦਰਦ ਕਿਤੇ ਨਹੀਂ ਹੋਇਆ?
ਨਹੀਂ ਨਹੀਂ।
ਡਾਕਟਰ ਸਾਹਿਬ ਨੇ ਕੀ ਦੱਸਿਆ ਸੀ, ਕਿੰਨੇ ਟਾਈਮ 'ਚ ਤੁਸੀਂ ਬਿਲਕੁਲ ਠੀਕ ਹੋ ਜਾਓਗੇ, ਜਿਹੜੀ ਬਲੌਕਿੰਗ ਹੈ ਤੁਹਾਡੀ ਖੁੱਲ ਜਾਏਗੀ?
ਚਾਰ ਕੁ ਮਹੀਨੇ ਦਾ ਕਿਹਾ ਸੀ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਹੁਣ ਮੈਂ ਆਖਰੀ ਵਾਰੀ ਆਇਆ ਦਵਾਈ ਲੈਣ।
ਅੱਛਾ, ਬਸ ਲਾਸਟ ਵਾਰ ਆਏ ਹੋ। ਡਾਕਟਰ ਸਾਹਿਬ ਨੇ ਕਹਤਾ ਮੁੜ ਕੇ ਆਉਣ ਦੀ ਲੋੜ ਨਹੀਂ।
ਨਹੀਂ ਨਹੀਂ।
ਕੀ ਬਾਤ ਹੈ। ਅੱਛਾ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਜਰਨੈਲ ਜੀ, ਸਾਰੀ ਦੁਨੀਆ 'ਚ ਤੁਹਾਨੂੰ ਦੇਖ ਰਹੇ ਨੇ, ਕਿਉਂਕਿ ਤੁਸੀਂ ਵੀ ਕਿਸੇ ਨਾ ਕਿਸੇ ਦੀ ਵੀਡੀਓ ਜ਼ਰੂਰ ਦੇਖ ਕੇ ਆਏ ਹੋਵੋਗੇ, ਉਹਨਾਂ ਨੂੰ ਕੀ ਕਹੋਗੇ, ਕੀ ਸੁਨੇਹਾ ਹੈ ਤੁਹਾਡਾ ਜਿਹੜੇ ਕਹਿੰਦੇ ਨੇ ਜੀ ਬੂੰਦਾਂ 'ਚ ਕੀ ਹੈ ਜੀ?
ਹਾਂਜੀ ਹਾਂਜੀ। ਅਸੀਂ ਤਾਂ ਇਹੀ ਕਹਾਂਗੇ ਵੀ ਆਓ ਡਾਕਟਰ ਸਾਹਿਬ ਨੂੰ ਮਿਲੋ, ਹੱਲ ਹੈ, ਹਰੇਕ ਬਿਮਾਰੀ ਦਾ ਹੱਲ ਹੈ।
ਹੂੰ ਠੀਕ ਹੈ ਜੀ। ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜਰਨੈਲ ਜੀ ਸਾਰੀ ਗੱਲਬਾਤ ਲਈ।
ਜ਼ਰੂਰ।
ਸੋ ਸਾਡੇ ਨਾਲ ਇੱਕ ਹੋਰ ਸਾਡਾ ਯੰਗ ਨੌਜਵਾਨ ਬੱਚਾ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਜਗਸੀਰ ਸਿੰਘ।
ਅੱਛਾ ਜਗਸੀਰ, ਕੀ ਹੋਇਆ ਸੀ ਤੁਹਾਨੂੰ?
ਮੈਨੂੰ ਵੀਰੇ ਦਰਦ ਹੁੰਦਾ ਸੀ ਛਾਤੀ 'ਚ, ਅਤੇ ਜਦੋਂ ਦੀ ਮੈਂ ਦਵਾਈ ਖਾ ਰਿਹਾ ਸਹੀ ਆ ਜਮਾਂ।
ਅੱਛਾ, ਛਾਤੀ 'ਚ ਦਰਦ ਹੁੰਦਾ ਸੀ, ਬੋਲਣ ਲੱਗੇ ਜਾਂ ਤੁਰਨ ਫਿਰਨ ਲੱਗੇ?
ਹਾਂ, ਤੁਰਨ ਫਿਰਨ ਲੱਗੇ 'ਚ ਦਰਦ ਹੁੰਦਾ ਸੀ।
ਅੱਛਾ, ਕੀ ਕੰਮ ਕੀ ਕਰਦੇ ਹੋ?
ਮੈਂ ਕਬਾੜ ਦਾ ਹੀ ਕੰਮ ਕਰਦਾ ਜੀ।
ਅੱਛਾ, ਕਬਾੜ ਦਾ ਕੰਮ ਕਰਦੇ ਹੋ। ਤੇ ਕਿਸੇ ਨੂੰ ਦਿਖਾਇਆ ਸੀ?
ਹਾਂ, ਦਿਖਾਇਆ ਸੀ ਜੀ, ਦਵਾਈਆਂ ਲੈ ਲੈ, ਕੋਈ ਆਰਾਮ ਨਹੀਂ ਆਇਆ ਜੀ, ਉਰੋਂ ਆਰਾਮ ਆਇਆ ਆਪ ਨੂੰ।
ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਬੁਢਲਾਡੇ ਤੋਂ ਜੀ।
ਅੱਛਾ, ਬੁਢਲਾਡੇ, ਬੁਢਲਾਡੇ ਤੋਂ ਆਏ ਹੋ, ਮਾਨਸੇ ਵਾਲੇ ਪਾਸਿਓਂ।
ਹਾਂ, ਬੁਢਲਾਡਾ ਮਾਨਸਾ।
ਓਹੋ, ਕਿੰਨੇ ਚੱਲੇ, ਕਿੰਨੇ ਵਜੇ ਚੱਲੇ ਸੀ ਸਵੇਰੇ,
ਅਸੀਂ ਸੱਤ ਕੁ ਵਜੇ ਚੱਲੇ ਸੀ, ਉਰੇ ਦਸ ਵਜੇ ਪਹੁੰਚੇ, ਸਾਢੇ ਦਸ।
ਕਿੰਨੇ ਵਜੇ ਪਹੁੰਚੇ ਇੱਥੇ? ਅੱਛਾ, ਤਿੰਨ ਚਾਰ ਘੰਟੇ ਲੱਗ ਜਾਂਦੇ ਨੇ ਬੁਢਲਾਡੇ ਤੋਂ।
ਹਾਂ, ਤਿੰਨ ਚਾਰ ਘੰਟੇ ਲੱਗ।
ਓਕੇ। ਅੱਛਾ, ਤੇ ਫਿਰ ਜਦੋਂ ਦਰਦ ਹੁੰਦਾ ਸੀ ਫਿਰ ਤੋਂ ਪੇਨ ਕਿਲਰ ਖਾਂਦੇ ਹੋਵੋਗੇ ਤੁਸੀਂ, ਦਰਦ ਭਜਾਉਣ ਵਾਲੀਆਂ ਗੋਲੀਆਂ?
ਹਾਂ ਜੀ, ਦਰਦ ਵਾਸਤੇ ਗੋਲੀਆਂ ਬਹੁਤ ਖਾਧੀਆਂ ਜੀ, ਕੋਈ ਆਰਾਮ ਨਹੀਂ ਆਉਂਦਾ ਸੀ।
ਅੱਛਾ, ਕੋਈ ਆਰਾਮ ਨਹੀਂ ਆਇਆ।
ਨਾ ਜੀ, ਅੱਧਾ ਘੰਟਾ ਆਰਾਮ ਆਉਂਦਾ ਜੀ, ਫਿਰ ਫਿਰ ਆਉਣ ਲੱਗ ਜਾਂਦਾ।
ਕਿੰਨੇ ਟਾਈਮ ਦੀ, ਕਿੰਨੇ ਟਾਈਮ ਤੋਂ ਸੀ ਪ੍ਰੋਬਲਮ?
ਇਹ ਹੋ ਗਏ ਜੀ ਪੰਜ ਛੇ ਮਹੀਨੇ ਹੋ ਗਏ ਸੀ ਜੀ।
ਅੱਛਾ, ਪੰਜ ਛੇ ਮਹੀਨੇ ਹੋ ਗਏ। ਡਾਕਟਰ ਕੀ ਕਹਿੰਦੇ ਸੀ?
ਹਾਂ, ਹੁਣ ਬਸ ਇਹ ਕਹਿੰਦੇ ਵੀ ਸਟੰਟ ਪਊਗਾ ਜੀ, ਐਂ ਹੀ ਕਹਿੰਦੇ ਸੀ।
ਸਟੰਟ ਪਏਗਾ।
ਹਾਂ, ਤੀਹ ਸਾਲ ਆ ਜੀ।
ਉਮਰ ਕਿੰਨੀ ਹੈ ਤੁਹਾਡੀ? ਉਮਰ ਤੀਹ ਸਾਲ, ਤੀਹ ਸਾਲਾਂ 'ਚ ਸਟੰਟ ਕਹਿ ਤਾ ਸੀ?
ਹਾਂ ਹਾਂ ਜੀ, ਹੁਣ ਮੈਂ ਦਵਾਈ ਲੈ ਰਿਹਾ, ਹੁਣ ਮੈਂ ਠੀਕ ਹਾਂ ਜਮਾਂ, ਕੋਈ ਦਰਦ ਨਹੀਂ ਆਇਆ ਜੀ।
ਕੋਈ ਦਰਦ ਨਹੀਂ ਹੈਗਾ। ਤੇ ਡਾਕਟਰ ਜਿਹੜੇ ਸਟੰਟ ਵਾਸਤੇ ਕਹਿੰਦੇ ਸੀ,
ਨਾ ਹੀ ਫਿਰ ਆਪਾਂ ਗਏ ਨਹੀਂ ਜੀ।
ਮੁੜ ਕੇ ਗਏ ਨਹੀਂ ਉਹਨਾਂ ਕੋਲ?
ਹਾਂ, ਨਾ ਜੀ, ਕੋਈ ਤਕਲੀਫ ਨਹੀਂ ਜੀ ਜਮਾਂ।
ਅੱਛਾ, ਕੋਈ ਤਕਲੀਫ ਨਹੀਂ ਹੈਗੀ? ਕੰਮ ਤੇ ਜਾਂਦੇ ਹੋ?
ਹਾਂ, ਕੰਮ 'ਤੇ ਜਾਂਦਾ ਜੀ।
ਹੋਕਾ ਫੇਰੀ ਲਾਉਣੇ ਪੂਰੀ?
ਹਾਂ ਹਾਂ ਜੀ ਹਾਂ, ਕੋਈ ਦਰਦ ਨਹੀਂ ਹੁਣ, ਮੈਂ ਜਮਾਂ ਠੀਕ।
ਅੱਛਾ, ਤੁਹਾਨੂੰ ਕਿਵੇਂ ਪਤਾ ਕਿਵੇਂ ਲੱਗਿਆ ਸੀ ਡਾਕਟਰ ਸਾਹਿਬ ਦਾ?
ਮੈਂ ਵੀਡੀਓ ਦੇਖ ਕੇ ਆਇਆ ਸੀ।
ਅੱਛਾ, ਵੀਡੀਓ ਦੇਖ ਕੇ ਆਇਆ ਸੀ।
ਹਾਂ, ਵੀਡੀਓ ਦੇਖ ਕੇ ਆਇਆ।
ਤੇ ਜਿਹੜੀ ਹੁਣ ਤੁਹਾਡੀ ਵੀਡੀਓ ਦੇਖ ਰਹੇ ਨੇ ਲੋਕ, ਉਹਨਾਂ ਨੂੰ ਕੀ ਕਹੋਗੇ?
ਨਾ, ਉਹਨਾਂ ਨੂੰ ਕਹਾਂਗੇ ਜੀ ਉਰੇ ਆਓ, ਵਧੀਆ ਡਾਕਟਰ ਸਾਹਿਬ ਵਧੀਆ ਨੇ।
ਵਧੀਆ ਡਾਕਟਰ ਸਾਹਿਬ ਨੇ।
ਹਾਂ, ਵਧੀਆ ਨੇ।
ਅੱਛਾ, ਤੁਹਾਨੂੰ ਕੀ ਦਿੱਤਾ ਸੀ? ਉਹ ਬੂੰਦਾਂ ਦਿੱਤੀਆਂ ਸੀ?
ਹਾਂ, ਬੂੰਦਾਂ ਵਾਲੀ ਦਵਾਈ ਦਿੱਤੀ ਸੀ।
ਉਹ ਘਰਦਿਆਂ ਨੂੰ ਜਦੋਂ ਦਿਖਾਈਆਂ ਹੋਣਗੇ ਜਾ ਕੇ ਵੀ ਮੈਨੂੰ ਤਾਂ ਬੂੰਦਾਂ ਹੀ ਦੇਤੀਆਂ, ਘਰਦੇ ਕੀ ਕਹਿੰਦੇ ਸੀ ਵੀ ਲੈ ਇਹਨਾਂ ਨਾਲ ਕੀ ਹੋਣਾ?
ਹਾਂ, ਬੂੰਦਾਂ। ਕਹਿੰਦੇ ਵੀ ਹਾਂ, ਇਹਨੇ ਨਾਲ ਕੀ ਹੁੰਦਾ ਜੀ, ਕਹਿੰਦੇ ਵੀ ਇੰਨੇ ਨਾਲ ਫਰਕ ਨਹੀਂ ਪਿਆ, ਇਹਦੇ ਨਾਲ ਕੀ ਪਊਗਾ।
ਅੱਛਾ, ਤੇ ਕਿੰਨੇ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਤੁਹਾਨੂੰ?
ਵੈਸੇ ਮੈਂ ਠੀਕ ਹਾਂ ਜੀ। ਮੈਨੂੰ ਹਫ਼ਤੇ ਬਾਅਦ ਸ਼ੁਰੂ ਹੋ ਗਿਆ ਸੀ।
ਮਤਲਬ ਸੱਤ ਅੱਠ ਦਿਨਾਂ ਬਾਅਦ ਹੀ।
ਹਾਂ,
ਸਭ ਤੋਂ ਪਹਿਲਾਂ ਕੀ ਫੀਲ ਹੋਇਆ?
ਮਤਲਬ ਜੀ
ਮਤਲਬ ਕੀ ਲੱਗਿਆ, ਸਭ ਤੋਂ ਪਹਿਲਾਂ ਕਿਹੜਾ ਦਿਨ ਸੀ ਜਿਸ ਦਿਨ ਤੁਸੀਂ ਦਵਾਈ ਲੈਣ ਤੋਂ ਬਾਅਦ ਆਪਣੇ ਆਪ ਨੂੰ ਠੀਕ ਫੀਲ ਕੀਤਾ?
ਹਾਂ ਜੀ, ਮੈਨੂੰ ਵਧੀਆ ਲੱਗਿਆ ਜੀ, ਮੈਨੂੰ ਮੈਂ ਮੈਂ ਠੀਕ ਹਾਂ ਹੁਣ ਐਂ ਲੱਗਿਆ ਜੀ। ਹਫ਼ਤੇ ਬਾਅਦ ਮੈਂ ਜਮਾਂ ਸਹੀ ਹੋ ਗਿਆ ਸੀ, ਜਮਾਂ ਠੀਕ ਹੋ ਗਿਆ ਸੀ ਜੀ।
ਹਫ਼ਤੇ ਬਾਅਦ ਜਮਾਂ ਠੀਕ ਹੋ ਗਏ ਸੀ?
ਹਾਂ।
ਅੱਛਾ, ਤੇ ਫਿਰ ਜਿਹੜੇ ਕਹਿੰਦੇ ਸੀ ਵੀ ਬੂੰਦਾਂ ਕੀ ਕਰਨਗੇ, ਉਹਨਾਂ ਨੂੰ ਦੱਸਿਆ
ਨਾ ਜੀ, ਬੂੰਦਾਂ ਵਧੀਆ ਕੰਮ ਕਰਿਆ ਜੀ ਬੂੰਦਾਂ ਨੇ।
ਨਹੀਂ? ਜਿਹੜੇ ਕਹਿੰਦੇ ਸੀ ਬੂੰਦਾਂ ਨਾਲ ਕੀ ਹੋਣਾ, ਫਿਰ ਉਹ
ਹਾਂ, ਮੰਨ ਗਏ ਜੀ, ਉਹ ਆਹੀ ਕਹਿੰਦੇ ਸੀ ਉਹਨੂੰ ਮੈਂ ਲੈ ਕੇ ਆਇਆ, ਮੈਂ ਕਿਹਾ ਚੱਲ।
ਇਹ ਕੌਣ ਨੇ?
ਇਹ ਮੇਰੇ ਘਰ ਦੇ ਨੇ।
ਅੱਛਾ, ਤੁਹਾਡੇ ਘਰ ਦੇ ਨੇ।
ਹਾਂ, ਇਹਨਾਂ ਨੂੰ ਮੈਂ ਇਹਨਾਂ ਨੂੰ ਵੀ ਲੈਣ ਆਇਆ ਸੀ, ਮੈਂ ਕਿਹਾ ਇਹਨਾਂ ਨੂੰ ਦਵਾਈ।
ਇਹਨਾਂ ਨੂੰ ਵੀ ਪ੍ਰੋਬਲਮ ਆ?
ਹਾਂ, ਇਹਨਾਂ 'ਚ ਥੋੜ੍ਹਾ ਦਰਦ ਹੁੰਦਾ, ਮੈਂ ਕਿਹਾ ਤੁਸੀਂ ਵੀ ਲੈ ਹੀ ਲਓ ਦਵਾਈ।
ਓਕੇ।
ਇਹਨਾਂ ਨੂੰ ਵੀ ਦਵਾਉਣ ਆਏ ਸੀ।
ਅੱਛਾ, ਇਹਨਾਂ ਨੂੰ ਪਹਿਲੀ ਵਾਰ ਦਵਾਉਣ ਆਏ ਹੋ?
ਹਾਂ, ਪਹਿਲੀ ਵਾਰ ਲੈਣ।
ਤੁਹਾਨੂੰ ਕੀ ਪ੍ਰੋਬਲਮ ਹੈ ਭੈਣ ਜੀ?
ਹਾਰਟ ਦੀ ਹੈ ਜੀ।
ਇਹਨੂੰ ਦਰ ਦਰ
ਕੀ ਦੱਸਿਆ ਡਾਕਟਰਾਂ ਨੇ?
ਮੈਂ ਤਾਂ ਇੱਥੋਂ ਹੀ ਲੈ ਰਹੀ ਹਾਂ ਪਹਿਲੀ ਵਾਰ ਜੀ।
ਅੱਛਾ, ਪਹਿਲੀ ਵਾਰ ਹੀ ਲੈ ਰਹੇ ਹੋ।
ਹਾਂ, ਦਵਾਈ ਲੈ
ਹਾਂਜੀ, ਜੇ ਇਹ ਠੀਕ ਹੋਏ ਨੇ ਫਿਰ ਅਸੀਂ ਮੈਂ ਵੀ
ਮੈਂ ਇਹਨੂੰ ਦਵਾਉਣ ਆਇਆ ਸੀ। ਹਾਂ ਜੀ, ਮੈਂ ਠੀਕ ਹੋ ਗਿਆ ਸੀ ਜੀ, ਇਹਨੂੰ ਦਵਾਉਣ ਆਇਆ ਸੀ ਹੁਣ।
ਅੱਛਾ, ਇਹ ਤੁਸੀਂ ਹੁਣ ਦੂਸਰੀ ਵਾਰ ਆਏ ਹੋ, ਪਹਿਲੀ ਵਾਰ ਆਏ?
ਪਹਿਲੀ ਵਾਰ ਆਏ, ਇਹ ਪਹਿਲੀ ਵਾਰ ਆਏ।
ਪਹਿਲੀ ਵਾਰ ਹੀ ਆਏ। ਜੀ ਜੀ।
ਮੈਂ ਹਾਂਜੀ।
ਹੂੰ।
ਕੀ ਹੁੰਦਾ ਕੀ ਹੈ ਜੀ?
ਬੀ ਪੀ ਵੱਧਦਾ ਜੀ।
ਦਰ।
ਬੀਪੀ ਵੱਧਦਾ ਤੁਹਾਡਾ?
ਹਾਂ, ਦਰਦ ਦਰਦ ਵੀ ਹੁੰਦਾ ਜੀ।
ਜੀ ਜੀ। ਦਰਦ ਵੀ ਹੁੰਦਾ।
ਹਾਂਜੀ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਹੋਰ ਵੀ ਬਹੁਤ ਸਾਰੇ ਲੋਕ ਹੈਗੇ ਨੇ ਇੱਥੇ, ਉਹਨਾਂ ਨਾਲ ਅਸੀਂ ਬੈਠ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਗੁੜੀਆ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਜਸਮੀਤ ਕੌਰ।
ਅੱਛਾ, ਤੁਸੀਂ ਕਿਵੇਂ ਬੈਠੇ ਹੋ?
ਮੈਂ ਦਵਾਈ ਲੈਣ ਆਈ ਹਾਈਟ ਦੀ।
ਹਾਈਟ ਦੀ? ਤੁਸੀਂ ਆਪਣੀ ਹਾਈਟ ਦੀ ਮੈਡੀਸਨ ਲੈਣਾ ਹੈ? ਹੁਣ ਕਿੰਨੀ ਹਾਈਟ ਹੈ?
ਮੈਂ ਪਾਪਾ ਨੂੰ ਪਤਾ ਵਾ।
ਅੱਛਾ, ਨਹੀਂ ਹਾਈਟ ਤਾਂ ਠੀਕ ਹੈ ਤੁਹਾਡੀ, ਹੋਰ ਵਧਾਉਣੀ ਹੈ?
ਨਹੀਂ, ਹੋਰ।
ਕਿੱਥੇ ਖੇਡਾਂ 'ਚ ਜਾਣਾ ਹੈ?
ਨਹੀਂ, ਖੇਡਾਂ 'ਚ ਤਾਂ ਨਹੀਂ ਜਾਣਾ।
ਅੱਛਾ, ਠੀਕ ਹੈ। ਤੇ ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੁੜੀ ਦੀ ਹਾਈਟ ਤਾਂ ਠੀਕ ਹੈ, ਕਹਿੰਦੇ ਦਵਾਈ ਲੈਣ ਆਏ ਹੋ।
ਇਹ ਆਪਦੀ ਵੀ ਲੈਣ ਆਏ।
ਅੱਛਾ, ਤੁਸੀਂ ਆਪਦੀ ਕੀ ਪ੍ਰੋਬਲਮ ਹੈ ਤੁਹਾਨੂੰ?
ਹਾਂਜੀ, ਮੈਨੂੰ ਨਾ ਪੇ ਜੋੜਾਂ ਦੀ ਦਰਦ ਹੁੰਦੀ ਆ।
ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ ਆ, ਤੀਸਰੀ ਵਾਰ, ਚੌਥੀ ਵਾਰ ਆ ਚੁੱਕੀ।
ਤੀਸਰੀ ਚੌਥੀ ਵਾਰ ਆਏ ਹੋ। ਅੱਛਾ, ਹੁਣ ਠੀਕ ਹੋ?
ਹਾਂ, ਅੱਗੇ ਨਾਲੋਂ ਥੋੜ੍ਹਾ ਫਰਕ ਆ ਵੀ ਜਿਵੇਂ ਹੱਥ ਹੁੱਥ ਨਹੀਂ ਸਿੱਧੇ ਹੁੰਦੇ, ਇੱਦਾਂ ਹੋਏ ਥੋੜ੍ਹੇ ਥੋੜ੍ਹੇ।
ਸਿੱਧੇ ਨਹੀਂ ਹੁੰਦੇ ਸੀ ਹੱਥ ਤੁਹਾਡੇ?
ਐ ਉਂਗਲਾਂ ਉਂਗਲਾਂ ਆਕੜ ਜਾਂਦੀਆਂ ਸੀ ਨਾ, ਹੱਥ ਵੀ ਹੁਣ ਨਹੀਂ, ਆਹ ਹੱਥ ਦੋਵੇਂ ਸਿੱਧੇ ਨਹੀਂ ਹੁੰਦੇ ਹੁਣ, ਆਹ ਇੱਦਾਂ ਹੋ ਜਾਂਦੇ, ਪਰ ਆਹ ਥੋੜ੍ਹੀ ਦਰਦ ਦਰਦ ਇਹਨਾਂ 'ਚ ਦਰਦ ਆ।
ਅੱਛਾ, ਕਿਹੜੀ ਉਂਗਲ ਆਕੜ ਜਾਂਦੀ ਸੀ ਤੁਹਾਡੀ? ਅੱਛਾ, ਪਹਿਲੇ ਨਾਲੋਂ ਕਿੰਨਾ ਕੁ ਫਰਕ ਮੰਨਦੇ ਹੋ ਤੁਸੀਂ?
ਹਾਂਜੀ।
ਰੁਪਈਏ ਚੋਂ ਕਿੰਨੇ ਪੈਸੇ ਫਰਕ ਹੈ?
ਨਹੀਂ, ਅੱਗੇ ਨੂੰ ਤੀਸਰੇ ਹਿੱਸੇ ਫਰਕ ਆ।
ਤੀਸਰੇ ਹਿੱਸੇ ਦਾ ਫਰਕ ਹੈਗਾ।
ਹਾਂਜੀ।
ਅੱਛਾ, ਤੇ ਪ੍ਰੋਬਲਮ ਕਦੋਂ ਸ਼ੁਰੂ ਹੋਈ ਮਾਤਾ ਜੀ?
ਇਸ ਗੱਲ ਦਾ ਤਿੰਨ ਚਾਰ ਸਾਲ ਹੀ ਹੋ ਗਏ ਤੇ ਪਹਿਲਾਂ ਧਿਆਨ ਨਹੀਂ ਦਿੱਤਾ ਵੀ ਐਵੇਂ ਹੀ।
ਤਿੰਨ ਚਾਰ ਸਾਲ ਹੋ ਗਏ, ਬੜੇ ਆਰਾਮ ਨਾਲ ਕਹਤਾ ਤਿੰਨ ਚਾਰ ਸਾਲ ਹੋ ਗਏ।
ਹਾਂਜੀ।
ਫਿਰ ਤਿੰਨ ਚਾਰ ਸਾਲ ਕਿਵੇਂ ਟਪਾਏ?
ਵੀ ਇੱਦਾਂ ਇੱਥੋਂ ਦਵਾਈ ਖਾ ਲਾ, ਇੱਥੋਂ ਖਾ ਲਾ, ਆਰਾਮ ਨਹੀਂ ਆਇਆ।
ਅੱਛਾ, ਠੀਕ ਹੈ।
ਹਾਂਜੀ। ਦਵਾਈ ਤੇ ਬੜੀ ਖਾਧੀ ਪਰ ਆਰਾਮ ਨਹੀਂ ਆਇਆ।
ਅੱਛਾ, ਹੁਣ ਤੁਹਾਨੂੰ ਲੱਗਿਆ ਵੀ ਤੁਸੀਂ ਠੀਕ ਹੋ, ਤਾਂ ਕਰਕੇ ਤੁਸੀਂ ਫਿਰ ਗੁੜੀਆ ਨੂੰ ਲੈ ਕੇ ਆਏ ਹੋ ਨਾਲ।
ਗੁੜੀਆ ਆਉਂਦੀ, ਇਹਨਾਂ ਦੇ ਨਾਲ ਮੈਂ ਆਈ ਇਹਨਾਂ।
ਤੁਹਾਨੂੰ ਪਤਾ ਵੀ ਹਾਈਟ ਦੀ ਵੀ ਮੈਡੀਸਨ ਦਿੰਦੇ ਨੇ ਇਹ?
ਪਾਪਾ ਨੇ ਪੁੱਛਿਆ ਸੀ ਡਾਕਟਰ ਤੋਂ।
ਅੱਛਾ, ਪੁੱਛਿਆ ਸੀ, ਕਹਿੰਦੇ ਦੇ ਦੇਣਗੇ।
ਨਹੀਂ, ਹਾਂਜੀ।
ਕੀ ਬਾਤ ਹੈ। ਚਲੋ, ਇਹਨਾਂ ਦੇ ਫਾਦਰ ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਹੜੇ ਹਾਲਾਤਾਂ ਦੇ ਵਿੱਚ ਮਾਤਾ ਜੀ ਨੂੰ ਇਹ ਲੈ ਕੇ ਆਏ ਸਨ, ਹੁਣ ਤੇ ਹੁਣ ਕੀ ਹੈ, ਕੀ ਪ੍ਰੋਬਲਮ ਸੀ ਜੀ ਮਾਤਾ ਜੀ ਨੂੰ? ਕਾਫੀ ਦਿੱਕਤ ਹੈਗੀ,
ਇਹਨਾਂ ਨੂੰ ਗੈਂਠੀਆ ਸੀ ਸੁੱਕਾ।
ਸੁੱਕਾ ਗਠੀਆ ਸੀ।
ਹਾਂਜੀ ਹਾਂਜੀ ਅਤੇ ਟੈਸਟਾਂ ਟੂਸਟਾਂ ਦੇ ਵਿੱਚ ਨਹੀਂ ਆਉਂਦਾ।
ਅੱਛਾ,
ਤੇ ਦਵਾਈ ਦਵੂਈ ਇੰਝ ਖਾਂਦੇ ਰਹਿੰਦੇ ਸੀ, ਕਦੋਂ ਭਿੱਖੀ ਵਿੰਡੋ ਲੈ ਲਓ, ਕਦੀ ਪੱਟੀਓਂ ਲੈ ਲਓ, ਕਦੀ ਕਿਤੋਂ ਲੈ ਲਓ, ਕਦੀ ਜਿਹੜਾ ਜੀਰਿਓਂ ਲੈ ਦਈਦੀ ਸੀ, ਨਹੀਂ ਫਰਕ ਪਿਆ ਕੋਈ ਵੀ।
ਅੱਛਾ। ਹੂੰ ਹੂੰ ਹੂੰ
ਬਾਅਦ ਵਿੱਚ ਮੈਂ ਲੈ ਕੇ ਗਿਆ ਦੋ ਤਿੰਨ ਵਾਰੀ ਦਵਾਈ, ਫਿਰ ਇਹਨਾਂ ਨੂੰ ਲੈ ਕੇ ਆਇਆ ਨਾਲ ਵੀ ਚਲੋ ਉੱਥੋਂ।
ਤੁਸੀਂ ਵੀ ਲੈ ਕੇ ਗਏ ਸੀ ਪਹਿਲਾਂ?
ਹਾਂਜੀ ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਤਾਂ ਯੂਰੀਆ ਤੇ ਦੂਜਾ ਬੀ ਪੀ ਦਾ ਸੀ।
ਠੀਕ ਹੈ ਤੁਹਾਡਾ ਯੂਰੀਆ ਬੀਪੀ?
ਹਾਂ, ਯੂਰੀਆ ਠੀਕ, ਬੀ ਪੀ ਦਾ ਜੇ ਥੋੜ੍ਹਾ ਜਿਹਾ ਹੈਗਾ।
ਜੇ ਥੋੜਾ ਜਿਹਾ ਰਹਿ ਗਿਆ ਬੀਪੀ ਦਾ। ਕਿੰਨੇ ਟਾਈਮ, ਕਿੰਨੀ ਵਾਰ ਆਏ ਹੋ ਤੁਸੀਂ ਆਪਣੀ ਯੂਰੀਆ ਬੀਪੀ ਦੀ ਲੈਣ ਦਵਾਈ?
ਹਾਂਜੀ। ਮੇਰੇ ਹਿਸਾਬ ਨਾਲ ਹੋਈ ਚੱਲੇ ਤਿੰਨ ਕੁ ਮਹੀਨੇ ਜੀ।
ਅੱਛਾ, ਤਿੰਨ ਮਹੀਨੇ ਹੋ ਗਏ। ਡਾਕਟਰ ਸਾਹਿਬ ਕਿੰਨਾ ਟਾਈਮ ਕਹਿੰਦੇ ਨੇ ਵੀ ਕਿੰਨਾ ਟਾਈਮ ਖਾਣਾ ਪੈਣਾ ਤਾਂ?
ਚਾਰ ਕੁ ਮਹੀਨਿਆਂ ਦੇ ਸੀ।
ਕਿੰਨਾ ਕੁ ਫਰਕ ਹੈਗਾ ਤਿੰਨ ਕੁ ਮਹੀਨਿਆਂ ਦੇ ਵਿੱਚ?
ਤਿੰਨਾਂ ਮਹੀਨਿਆਂ ਵਿੱਚ ਯੂਰੀਏ ਦਾ ਤਾਂ ਬਿਲਕੁਲ ਫਰਕ ਆ ਤੇ ਹਾਂ ਸਹੀ ਆ, ਲਿਵਰ ਦਾ ਵੀ ਫਰਕ ਆ ਤੇ ਬੀ ਪੀ ਦਾ ਨਹੀਂ ਫਰਕ ਪੈਂਦਾ ਪਿਆ ਪੂਰਾ।
ਮਤਲਬ ਬਿਲਕੁਲ ਖਤਮ ਹੀ ਹੋ ਗਿਆ, ਮਤਲਬ ਠੀਕ ਹੋ ਗਿਆ ਯੂਰੀਆ ਦਾ। ਅੱਛਾ ਅੱਛਾ, ਚਲੋ ਬੀਪੀ ਦਾ ਵੀ ਫਰਕ ਪਾ ਦੇਣਗੇ ਜਿੱਥੋਂ ਇਹ ਪੈ ਗਿਆ।
ਹਾਂ, ਬੀ ਪੀ ਦਾ ਹੀ ਹੈ ਜ਼ਿਆਦਾ, ਬਸ ਇਹ ਤਾਂ ਚੱਲ ਨੱਪ ਘੁੱਟ ਹੋਈ ਜਾਂਦੀ ਸੀ ਯੂਰੀਏ ਦੀ ਤਾਂ।
ਹੂੰ। ਅੱਛਾ, ਇਹ ਕੌਣ ਨੇ ਤੁਹਾਡੇ?
ਇਹ ਸੱਸ ਲੱਗਦੀ ਮੇਰੀ।
ਅੱਛਾ, ਤੁਹਾਡੀ ਸੱਸ ਨੇ।
ਹਾਂਜੀ।
ਤੇ ਇਹਨਾਂ ਨੂੰ ਕਿਹੜੇ ਹਾਲਤ 'ਚ ਲੈ ਕੇ ਆਏ ਸੀ ਜਿਸ ਦਿਨ ਪਹਿਲੇ ਦਿਨ ਲੈ ਕੇ ਆਏ ਸੀ, ਉਹ ਲੋਕਾਂ ਨੂੰ ਦੱਸੋ।
ਉਹ ਇਹਨਾਂ ਦੀਆਂ ਗੰਢਾਂ ਗੁੰਢਾਂ ਬਹੁਤ ਪੀੜ ਕਰਦੀਆਂ, ਉਂਗਲਾਂ ਨਹੀਂ ਸਿੱਧੀਆਂ ਹੁੰਦੀਆਂ ਜਿਹੜੀਆਂ।
ਅੱਛਾ, ਆ ਪੋਰ ਉਂਗਲਾਂ ਦੇ।
ਹਾਂ, ਕੋਰ ਉਂਗਲਾਂ, ਬਾਹਾਂ ਬੂਹਾਂ ਵੀ ਐਂ ਸੜੀ ਜਾਂਦੀਆਂ ਸੀ, ਪੀੜ ਹੋਈ ਜਾਂਦੀਆਂ ਸੀ, ਬਹੁਤ ਮੰਦਾ ਹਾਲ ਸੀ।
ਅੱਛਾ, ਫਿਰ ਤੁਹਾਨੂੰ ਗ੍ਰਹਿ ਮੰਤਰਾਲੇ ਦਾ ਹੁਕਮ ਹੋਇਆ?
ਹਾਂਜੀ ਹਾਂਜੀ।
ਕੀ ਹੁਕਮ ਹੋਇਆ ਸੀ ਗ੍ਰਹਿ ਮੰਤਰਾਲੇ ਤੋਂ?
ਹੁਕਮ ਫਿਰ ਇਹੋ ਹੀ, ਫਿਰ ਇੱਥੇ ਲੈ ਕੇ ਆਏ ਡਾਕਟਰ ਸਾਹਿਬ ਕੋਲ ਹੀ।
ਅੱਛਾ ਅੱਛਾ ਅੱਛਾ
ਇਹਨਾਂ ਦਾ ਮਿੰਨਤ ਤਰਲਾ ਕੀਤਾ ਵੀ ਕਰੋ ਠੀਕ ਇਹਨਾਂ, ਵੀ ਠੀਕ ਕਰੋ ਇਹਨਾਂ ਨੂੰ ਹੁਣ।
ਅੱਛਾ ਅੱਛਾ, ਤੇ ਹੁਣ ਫਰਕ ਹੈਗਾ?
ਤੇ ਹਾਂ, ਹੁਣ ਜਿਹੜੀ ਮਗਰੋਂ ਦਵਾਈ ਲੈ ਕੇ ਗਏ ਨਾ, ਉਹਦੇ ਨਾਲ ਫਰਕ ਪਿਆ ਬਾਅਦ ਦੇ ਵਿੱਚ।
ਫਰਕ ਪੈ ਗਿਆ। ਜੀ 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 ਜੀ।
ਹਾਂ,
ਤੇ ਫਿਰ ਗ੍ਰਹਿ ਮੰਤਰਾਲੇ ਨੇ ਆਰਡਰ ਕੀਤਾ ਵੀ ਗੁੜੀਆ ਦੀ ਮੈਡੀਸਨ ਵੀ ਲੈ ਕੇ ਆਓ।
ਗੁੜੀਆ ਦੇ ਵੀ ਆ ਪੁੱਛਿਆ ਡਾਕਟਰ ਸਾਹਿਬਾਂ ਦੇ,
ਉਹਨਾਂ ਨੇ ਕਿਵੇਂ ਹਰੀ ਝੰਡੀ ਦਿੱਤੀ ਗੁੜੀਆ ਨੂੰ ਲੈ ਕੇ ਜਾਣ ਦੀ?
ਵੀ ਡਾਕਟਰ ਸਾਹਿਬਾਂ ਦੇ ਹੈਡ ਦਾ ਪੁੱਛ ਕੇ ਗਏ ਤੇ ਆਂਦੇ ਸੀ ਫਰਕ ਪੈ ਜਾਊਗਾ, ਵੀ ਲੈ ਆਇਆ ਜੀ।
ਫਰਕ ਪੈ ਗਿਆ। ਜੀ ਜੀ ਜੀ,
ਹਾਂ, ਹੁਣ ਦੂਜੀ ਵਾਰ ਵੀ ਲੈ ਕੇ ਆਏ, ਅਜੇ ਪਿਆ ਤਾਂ ਨਹੀਂ ਗਾ ਫਰਕ, ਪਊਗਾ ਤੇ ਫਿਰ ਦੱਸਾਂਗੇ ਵੀ ਹੁਣ ਫਰਕ ਆ।
ਠੀਕ ਹੈ। ਜੀ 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 ਜੀ।
ਹਾਂ,
ਅੱਛਾ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਨੂੰ ਹਾਰਟ ਦਾ ਤੇ ਸ਼ੂਗਰ ਦਾ ਤਾਂ ਬਹੁਤ ਵਧੀਆ ਨਾ ਜਿਹੜਾ ਵੀ ਇਲਾਜ ਹੈਗਾ, ਤੇ ਚਲੋ ਦੂਜਾ ਵੀ ਜਿਵੇਂ ਹੁਣ ਅਸੀਂ ਬੀ ਪੀ ਦੀ ਦਵਾਈ ਲੈਂਦੇ, ਯੂਰੀਆ।
ਠੀਕ ਹੈ। ਤੁਸੀਂ ਗੋਲੀ ਖਾਂਦੇ ਹੋਵੋਗੇ ਨਾ, ਪੁਰਾਣੀ ਗੋਲੀ ਖਾਂਦੇ ਹੋਵੋਗੇ ਤੁਸੀਂ?
ਹਾਂਜੀ ਹਾਂਜੀ, ਯੂਰੀਏ ਯਾਰੀਏ ਦੇ ਜਿਵੇਂ ਆ ਜਾਂ ਲਿਵਰ ਦਾ, ਇਹਨਾਂ ਦਾ ਵੀ ਪੂਰਾ ਵਧੀਆ ਇਲਾਜ ਆ ਵੀ ਇੱਥੇ ਆਉਣ, ਆਣ ਕੇ ਦਵਾਈ ਲੈਣ ਆਪਦੀ, ਆਪਦੇ ਸਰੀਰ ਨੂੰ ਤੰਦਰੁਸਤ ਕਰਨ ਆਣ ਕੇ।
ਹੂੰ। ਜੀ ਜੀ, ਠੀਕ ਹੈ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂ।
ਸੋ ਹੁਣ ਅਸੀਂ ਨੁਸਖਾ ਫਾਰਮੂਲਾ ਲੈਣ ਦੀ ਵਾਰੀ ਆ ਗਈ ਹੈ। ਅਸੀਂ ਦੇਖਾਂਗੇ ਅੱਜ ਡਾਕਟਰ ਸਾਹਿਬ ਨੇ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਖਾਸ ਕਰਕੇ ਪੇਸ਼ੈਂਟਾਂ ਵਾਸਤੇ ਬਣਾਇਆ ਹੋਇਆ ਹੈ। ਹਮੇਸ਼ਾ ਦੀ ਤਰ੍ਹਾਂ ਨੁਸਖਾ ਫਾਰਮੂਲਾ ਸਾਡੇ ਨਾਲ ਜ਼ਰੂਰ ਉਹ ਸ਼ੇਅਰ ਕਰਦੇ ਨੇ, ਸਾਂਝਾ ਕਰਦੇ ਨੇ। ਗੱਲਬਾਤ ਕਰ ਲੈਂਦੇ ਹਾਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਤੇ ਅੱਜ ਕਿਹੜਾ ਨੁਸਖਾ ਫਾਰਮੂਲਾ ਤੁਸੀਂ ਦੇਣ ਵਾਲੇ ਹੋ ਸਾਡੇ ਦਰਸ਼ਕਾਂ ਦੇ ਵਾਸਤੇ?
ਹਾਂਜੀ ਹਾਂਜੀ ਫਰੂਕੀ ਸਾਹਿਬ, ਅੱਜ ਆਪਾਂ ਸ਼ੂਗਰ ਤੋਂ ਨੁਸਖਾ ਦੇਵਾਂਗੇ।
ਹੂੰ।
ਜਿਨ੍ਹਾਂ ਦੀ ਸ਼ੂਗਰ ਬਹੁਤ ਸਾਲਾਂ ਤੋਂ ਵੱਧ ਰਹੀ ਆ, ਉਹਨੂੰ ਕੰਟਰੋਲ ਕਰਦਾ ਜਿਹੜਾ ਨੁਸਖਾ, ਨਾਲ ਹੋਰ ਵੀ ਆਪਾਂ ਕੁਝ ਮੈਡੀਸਨ ਬਾਰੇ ਵੀ ਜਾਣਕਾਰੀ ਦੇਵਾਂਗੇ।
ਜੀ ਜੀ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਇਸ ਵੇਲੇ ਜਿਹੜੇ ਅਸੀਂ ਜੇਕਰ ਗੱਲ ਕਰੀਏ ਤਾਂ ਸ਼ੂਗਰ ਕਰਕੇ ਹਾਰਟ ਦੇ ਰੋਗਾਂ ਦੀ ਬੜੀ ਅਸੀਂ ਕਹਿ ਲਈਏ ਕਿ ਗਿਣਤੀ ਵੱਧ ਰਹੀ ਹੈ, ਲਗਾਤਾਰ ਵੱਧ ਰਹੀ ਹੈ, ਇਹ ਕੀ ਕਾਰਨ ਹੈ ਜੀ?
ਹਾਂਜੀ, ਦਰਸ਼ਕਾਂ ਨੂੰ ਆਪਾਂ ਪਹਿਲਾਂ ਵੀ ਦੱਸਿਆ ਵੀ ਜਿਹੜੇ ਲੋਕ ਬੀਪੀ ਦੀਆਂ ਗੋਲੀਆਂ ਖਾਂਦੇ ਆ ਉਹਨਾਂ ਨੂੰ ਸ਼ੂਗਰ ਹੋ ਜਾਂਦੀ ਹੈ, ਤੇ ਜਿਹੜੇ ਲੋਕ ਸ਼ੂਗਰ ਦੀਆਂ ਗੋਲੀਆਂ ਖਾਂਦੇ ਹੈਗੇ ਆ ਉਹਨਾਂ ਨੂੰ ਹਾਰਟ ਦੀ ਸਮੱਸਿਆ ਆ ਜਾਂਦੀ ਹੈ।
ਹੂੰ
ਮੈਂ ਆਮ ਹੀ ਮਲਟੀਪਲ ਪੇਸ਼ੈਂਟ ਅਟੈਂਡ ਕੀਤੇ, ਜਦੋਂ ਮੈਂ ਪੇਸ਼ੈਂਟ ਨੂੰ ਪੁੱਛਦਾ ਕਹਿੰਦੇ ਵੀ ਪੰਜ ਛੇ ਸਾਲ ਪਹਿਲਾਂ ਜਾਂ ਦਸ ਸਾਲ ਪਹਿਲਾਂ ਸ਼ੂਗਰ ਸ਼ੂਗਰ ਜਿਹੜੀ ਬਾਡੀ 'ਚ ਵਧਣੀ ਸ਼ੁਰੂ ਹੋ ਗਈ ਸੀ, ਉਹਦੀ ਟੈਬਲੇਟ ਸ਼ੁਰੂ ਕੀਤੀ, ਉਹ ਤੋਂ ਇੱਕ ਤੋਂ ਬਾਅਦ 'ਚ ਦੋ ਟੈਬਲੇਟ ਸ਼ੁਰੂ ਕਰਤੀਆਂ, ਕੁਛ ਟਾਈਮ ਬਾਅਦ ਸਾਨੂੰ ਸਾਹ ਚੜ੍ਹਨਾ ਸ਼ੁਰੂ ਹੋ ਗਿਆ।
ਹੂੰ ਹੂੰ
ਸਾਹ ਚੜ੍ਹਨ ਤੋਂ ਬਾਅਦ ਜਦੋਂ ਹਾਰਟ ਸਪੈਸ਼ਲਿਸਟ ਨੂੰ ਦਿਖਾਇਆ ਤਾਂ ਉਹਨਾਂ ਨੇ ਕਿਹਾ ਤੁਹਾਡਾ ਹਾਰਟ ਘੱਟ ਕੰਮ ਕਰ ਰਿਹਾ ਜਾਂ ਹਾਰਟ 'ਚ ਬਲੋਕੇਜ ਆ ਗਈ ਹੈ। ਯਾਨੀ ਕੋਈ ਵੀ ਮੈਡੀਸਨ ਜਿਹੜੀ ਐਲੋਪੈਥੀ ਹੈ, ਇਹ ਨਹੀਂ ਵੀ ਆਪਾਂ ਕਹਿ ਸਕਦੇ ਸੇਫ ਹੈਗੀ, ਸਾਰੀਆਂ ਦਾ ਹੀ ਸਾਈਡ ਇਫੈਕਟ ਹੈਗਾ।
Side effect.
ਹਾਂਜੀ ਹਾਂਜੀ।
ਅੱਛਾ, ਤੇ ਜਦੋਂ ਬੰਦੇ ਨੂੰ ਸ਼ੂਗਰ ਹੁੰਦੀ ਹੈ ਡਾਕਟਰ ਸਾਹਿਬ, ਸ਼ੂਗਰ ਦੀ ਗੱਲ ਅਸੀਂ ਕਰ ਲਈਏ, ਸ਼ੂਗਰ ਕਿਵੇਂ ਪਤਾ ਲੱਗੇ ਕਿ ਸਾਨੂੰ ਸ਼ੂਗਰ ਹੋ ਗਈ ਹੈ?
ਸ਼ੂਗਰ ਦੇ ਵਿੱਚ ਅਲਾਮਤਾਂ ਮੁੱਖ ਜਿਹੜੀਆਂ, ਜਿਹਦਾ ਜ਼ਿਆਦਾ ਪੇਸ਼ੈਂਟ ਨੂੰ ਭੁੱਖ ਲੱਗਣੀ ਸ਼ੁਰੂ ਹੋ ਜਾਂਦੀ ਹੈ, ਭੁੱਖ ਜ਼ਿਆਦਾ ਲੱਗਣੀ, ਵਾਰ-ਵਾਰ ਪਿਸ਼ਾਬ ਆਉਣਾ, ਅੱਖਾਂ ਦੀ ਰੋਸ਼ਨੀ ਘੱਟ ਜਾਣੀ, ਕਿਡਨੀ ਦਾ ਜਿਹੜਾ ਖਰਾਬ ਹੋ ਜਾਣਾ, ਜਿੱਦਾਂ ਪੇਸ਼ੈਂਟ ਨੂੰ ਜਿੱਦਾਂ ਪੈਰਾਂ 'ਤੇ ਸਵੈਲਿੰਗ ਆ ਜਾਂਦੀ, ਜਿਹੜਾ ਬਾਥਰੂਮ ਘੱਟ ਆਉਣਾ ਸ਼ੁਰੂ ਹੋ ਜਾਂਦਾ, ਚਮੜੀ 'ਤੇ ਇਨਫੈਕਸ਼ਨ, ਵਜਨ ਘੱਟ ਜਾਣਾ ਜਾਂ ਬੀ ਪੀ ਦਾ ਵਧਣਾ ਘਟਣਾ, ਜਾਂ ਜਾਂ ਸਭ ਤੋਂ ਜ਼ਿਆਦਾ ਮੇਨ ਅਲਾਮਤ ਆ ਜਾਂਦੀ ਹੈ ਮੂੰਹ ਵਾਰ-ਵਾਰ ਸੁੱਕਦਾ, ਉਹ ਸਾਰੀਆਂ ਸ਼ੂਗਰ ਦੀਆਂ ਅਲਾਮਤਾਂ ਹੀ ਹੁੰਦੀਆਂ।
ਹੂੰ ਠੀਕ ਹੈ, ਮਤਲਬ ਇਹ ਮੇਨ ਮੇਨ ਜਿਹੜੀਆਂ ਅਲਾਮਤਾਂ ਹੈਗੀਆਂ ਨੇ ਸ਼ੂਗਰ ਦੀਆਂ। ਅੱਛਾ, ਜੇਕਰ ਸ਼ੂਗਰ ਦੀ ਗੱਲ ਕਰੀਏ, ਸ਼ੂਗਰ ਸ਼ੈ ਕੀ ਹੈ ਡਾਕਟਰ ਸਾਹਿਬ, ਹੁਣ ਸਾਨੂੰ ਇਹ ਵੀ ਸਮਝਾ ਦਿਓ।
ਸ਼ੂਗਰ ਤਾਂ ਹੁਣ ਦੇਖੋ ਸੱਠ ਤੋਂ ਸੱਤਰ ਪਰਸੈਂਟ ਲੋਕਾਂ ਨੂੰ ਸ਼ੂਗਰ ਹੈਗੀ ਹੈ ਇੰਡੀਆ ਦੇ ਵਿੱਚ, ਬਾਅਦ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਸ਼ੂਗਰ ਹੈ। ਪਰ ਸ਼ੂਗਰ ਤੋਂ ਡਰਨ ਦੀ ਲੋੜ ਨਹੀਂ ਹੈਗੀ, ਸ਼ੂਗਰ ਨੂੰ ਆਪਾਂ ਬਿਲਕੁਲ ਨਾਰਮਲ ਕਰ ਸਕਦੇ ਹਾਂ।
ਠੀਕ ਹੈ,
ਸ਼ੂਗਰ ਦੇ ਵਿੱਚ ਤਿੰਨ ਚਾਰ ਤਰ੍ਹਾਂ ਦੀਆਂ ਜਿਹੜੀ ਹੈਗੀ ਆ ਪ੍ਰੋਬਲਮ ਆ, ਇੱਕ ਤਾਂ ਦੇਖਣ ਨੂੰ ਮਿਲਦੀਆਂ ਤੇ ਦੂਸਰਾ ਇਹ ਹੈਗਾ ਵੀ ਫਰੂਕੀ ਸਾਹਿਬ ਜਿੱਦਾਂ ਸ਼ੂਗਰ ਮੇਨ ਜੇ ਆਖੇ ਟਾਈਪ ਵਨ ਡਾਇਬਟੀਜ਼ ਹੁੰਦੀ ਹੈ, ਇੱਕ ਟਾਈਪ ਟੂ ਹੁੰਦੀ ਹੈ।
ਠੀਕ ਹੈ, ਹੂੰ ਹੂੰ
ਜਿਹੜੀ ਟਾਈਪ ਵਨ ਡਾਇਬਟੀਜ਼ ਹੁੰਦੀ ਹੈ ਜ਼ਿਆਦਾਤਰ ਬੱਚਿਆਂ 'ਚ ਦੇਖਣ ਨੂੰ ਮਿਲਦੀ ਹੈ, ਜਿਹੜੀ ਟਾਈਪ ਟੂ ਡਾਇਬਟੀਜ਼ ਹੁੰਦੀ ਹੈ ਉਹ ਜ਼ਿਆਦਾ ਅਠਾਰਾਂ ਸਾਲ ਤੋਂ ਉੱਪਰ ਦੇ ਲੋਕਾਂ ਦੇ ਵਿੱਚ ਵੇਖਣ ਨੂੰ ਮਿਲਦੀ ਹੈ।
ਠੀਕ ਹੈ,
ਜ਼ਿਆਦਾਤਰ ਇਹਨੂੰ ਜਿਹੜਾ ਆਪਾਂ ਸਾਇੰਸ ਦੀ ਜੇ ਖੋਜ ਤੇ ਦੇਖੀਏ ਤਾਂ ਜ਼ਿਆਦਾਤਰ H B A one C ਕਰਵਾਉਂਦੇ ਆ ਤੇ ਜਾਂ ਉਹਨੂੰ ਦੇਖਦੇ ਹੈਗੇ ਆ ਸਿੰਪਲ ਬਲੱਡ ਸ਼ੂਗਰ ਕਿੰਨੀ ਹੈਗੀ ਆ, ਪਰ ਅਸਲ ਜੜ੍ਹ ਤੱਕ ਉਹ ਕੋਈ ਪਹੁੰਚਦਾ ਨਹੀਂ ਹੈਗਾ, ਅਸਲ ਜੜ੍ਹ ਜਿਹੜੀ ਅੰਦਰ ਹੀ ਲੁਕੀ ਹੁੰਦੀ ਹੈ।
ਹੂੰ ਉਹ ਕਿਹੜੀ ਜੜ ਹੁੰਦੀ ਹੈ ਜੀ?
ਅਸਲ ਜਿਹੜੀ ਸ਼ੂਗਰ ਦੀ ਜੜ੍ਹ ਜਿੱਦਾਂ ਆਪਾਂ ਦਰਸ਼ਕਾਂ ਨੂੰ ਦੱਸ ਦਿੰਦੇ ਇਨਸੂਲਿਨ ਰੈਜ਼ਿਸਟੈਂਸ ਹੁੰਦੀ ਆ, ਵੀ ਇਨਸੂਲਿਨ ਰੈਜ਼ਿਸਟੈਂਸ ਕਰਕੇ ਹੀ ਸ਼ੂਗਰ ਵਧੀ ਜਾ ਰਹੀ ਹੈ।
ਠੀਕ ਹੈ।
ਬਾਕੀ ਜਿਹੜੇ ਲੋਕ ਹੈਗੇ ਗਲਤ ਪਾਸੇ ਪਏ, ਗੋਲੀਆਂ ਟੀਕਿਆਂ ਨਾਲ ਮੈਨੇਜ ਕਰਦੇ ਆ, ਪਰ ਜੜ੍ਹ ਦੇ ਉੱਪਰ ਕੰਮ ਕੀਤਾ ਜਾਵੇ ਤਾਂ ਸ਼ੂਗਰ ਨੂੰ ਜੜ੍ਹ ਤੋਂ ਠੀਕ ਕੀਤਾ ਜਾ ਸਕਦਾ।
ਅੱਛਾ, ਜਿਹੜਾ ਸ਼ੂਗਰ ਹੈਗੀ ਹੈ ਡਾਕਟਰ ਸਾਹਿਬ, ਇਹ ਸਾਡੇ ਹਾਰਟ ਦੇ ਉੱਤੇ, ਸਾਡੀ ਕਿਡਨੀ ਦੇ ਉੱਤੇ ਵੀ ਪ੍ਰਭਾਵ ਪਾਉਂਦਾ ਜੀ?
ਬਿਲਕੁਲ ਪਾਉਂਦੀ ਹੈ ਜੀ, ਕਿਉਂਕਿ ਸ਼ੂਗਰ ਦੇ ਪੇਸ਼ੈਂਟ ਆਮ ਹੀ ਹੁਣ ਲੋਕ ਆਪਣੀ ਆਵਾਜ਼ ਸੁਣ ਰਹੇ ਹੋਣਗੇ ਜਿਨ੍ਹਾਂ ਨੇ ਕੋਈ ਕਾਫੀ ਲੰਬੇ ਸਮੇਂ ਤੋਂ ਅੰਗਰੇਜ਼ੀ ਦਵਾਈਆਂ ਖਾ ਰਹੇ ਆ, ਉਹਨਾਂ ਦੀ ਕਿਡਨੀ ਵਿੱਚ ਪ੍ਰੋਬਲਮ ਆ ਗਈ ਆ, ਕਿਸੇ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਗਿਆ, ਕਿਸੇ ਦਾ ਹਾਰਟ ਬੀਟ ਵੱਧਦੀ ਆ, ਕਿਸੇ ਦੀ ਘਟਦੀ ਆ, ਬੀ ਪੀ ਵੱਧ ਰਿਹਾ ਘਟ ਰਿਹਾ, ਜਿਹੜੀ ਬਾਡੀ ਦੇ ਵਿੱਚ ਵੀਕਨੈਸ ਆ ਰਹੀ ਹੈ। ਜ਼ਿਆਦਾਤਰ ਬਹੁਤ ਪੇਸ਼ੈਂਟ ਜੇ ਲੋਕਾਂ ਨੂੰ ਪੈਰਾਂ ਦੇ ਵਿੱਚ ਸੇਕ ਕਿਸੇ ਬਹੁਤ ਨਿਕਲ ਰਿਹਾ, ਜਦੋਂ ਸੇਕ ਨਿਕਲਦਾ ਪੇਸ਼ੈਂਟ ਨੂੰ ਸਾਰੀ ਸਾਰੀ ਰਾਤ ਜਿਹੜਾ ਨੀਂਦ ਨਹੀਂ ਆਉਂਦੀ, ਉਹਦੇ ਕਾਰਨ ਦਿੱਕਤ ਪਰੇਸ਼ਾਨੀ ਆਉਂਦੀ ਹੈ।
ਠੀਕ ਹੈ। ਹੂੰ
ਪਰ ਸ਼ੂਗਰ ਨੂੰ ਬੈਲੈਂਸ ਆਪਾਂ ਪਰਸੈਂਟ ਜਿਹੜਾ ਇਲੈਕਟ੍ਰੋਪੈਥੀ ਨਾਲ ਕਰ ਸਕਦੇ ਹਾਂ, ਨੁਸਖਿਆਂ ਫਾਰਮੂਲੇ ਨਾਲ ਵੀ ਕਰ ਸਕਦੇ ਹਾਂ।
ਜੀ
ਐਲੋਪੈਥੀ ਵਾਲਾ ਰਸਤਾ ਜਿਹੜਾ ਗਲਤ ਹੈਗਾ ਫਰੂਕੀ ਸਾਹਿਬ।
ਜੀ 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 ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ, ਅਸੀਂ ਤੁਸੀਂ ਜਿਸ ਤਰ੍ਹਾਂ ਤਰੀਕੇ ਨਾਲ ਕਹਿ ਰਹੇ ਹੋ ਕਿ ਅੰਗਰੇਜ਼ੀ ਦਵਾਈਆਂ ਮਾੜਾ ਪ੍ਰਭਾਵ ਪਾਉਂਦੀਆਂ ਨੇ, ਫਿਰ ਲਈ ਤਾਂ ਗੋਲੀਆਂ ਜਾਂਦੇ ਨੇ ਜੀ ਲੋਕ।
ਹਾਂਜੀ ਹਾਂਜੀ ਬਿਲਕੁਲ, ਗੋਲੀਆਂ ਲੈ ਕੇ ਇੱਕ ਗੋਲੀ ਤੋਂ ਸਟਾਰਟ ਤੇ ਮੈਂ ਅੱਗੇ ਵੀ ਦੱਸਿਆ, ਮੁੜ ਕੇ ਦੋ ਗੋਲੀਆਂ ਤੇ ਆ ਜਾਂਦੇ ਆ, ਫਿਰ ਤਿੰਨ ਗੋਲੀਆਂ ਨਾਲ ਵੀ ਜਦੋਂ ਸ਼ੂਗਰ ਮੈਨੇਜ ਨਹੀਂ ਹੁੰਦੀ ਫਿਰ ਇਨਸੂਲਿਨ ਸ਼ੁਰੂ ਕਰ ਦਿੰਦੇ ਆ। ਰਸਤਾ ਅੱਗੇ ਦੀ ਅੱਗੇ ਜਿਹੜਾ ਵਿਗੜਦਾ ਜਾ ਰਿਹਾ। ਸ਼ੂਗਰ ਦੇ ਜਦੋਂ ਗੋਲੀਆਂ ਨਾਲ ਮੈਨੇਜ ਲੋਕ ਕਰ ਰਹੇ ਆ, ਪਰ ਉਹ ਰਸਤਾ ਗਲਤ ਹੈਗਾ। ਜਿੱਦਾਂ ਹੁਣ ਆਪਣੀ ਆਪਾਂ ਕਾਰ ਦੇ ਵਿੱਚ ਜਾ ਰਹੇ ਹਾਂ, ਕਾਰ ਬੰਦ ਹੋ ਗਈ ਮੰਨ ਲਓ, ਸਕਰੀਨ ਦੇ ਉੱਪਰ ਕੋਈ ਨਾ ਕੋਈ ਜਿਹੜਾ ਹੈਗਾ ਲਾਈਟ ਜਗ ਪੈਂਦੀ ਹੈ, ਸਾਈਨ ਆ ਗਿਆ ਵੀ ਜਿਹੜੀ ਕਾਰ ਹੁਣ ਇਹ ਬੰਦ ਹੋ ਗਈ, ਇਹਦੇ ਵਿੱਚ ਕੋਈ ਨਾ ਕੋਈ ਖਰਾਬੀ ਆ ਗਈ ਹੈ।
ਸਾਈਨ ਆ ਗਿਆ।
ਪਰ ਉਹਦੇ ਸਿੱਧਾ ਹੀ ਸਿੱਧਾ ਸ਼ੂਗਰ ਨਾਲ ਜੋੜ ਲਿਆ ਜਾਵੇ ਤੇ ਉਹਨੂੰ ਲੋਕ ਜਿੱਦਾਂ ਗੋਲੀਆਂ ਖਾ ਕੇ ਜਾਂ ਇੰਜੈਕਸ਼ਨ ਲਾ ਕੇ ਉਹਨੂੰ ਲਾਈਟ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਯਾਨੀ ਜੜ੍ਹ ਤੇ ਕੋਈ ਨਹੀਂ ਜਾ ਰਿਹਾ ਵੀ ਇਹ ਲਾਈਟ ਜਗੀ ਕਿਉਂ ਆ।
ਮਤਲਬ ਅੱਛਾ, ਮਤਲਬ ਜਿਹੜੀ ਲਾਈਟ ਇਹ ਜਗ ਕਿਉਂ ਰਹੀ ਹੈ, ਅਸੀਂ ਉਹ ਲਾਈਟ ਹੀ ਗੋਲੀਆਂ ਖਾ ਕੇ ਬੰਦ ਕਰਨ ਦੀ ਕੋਸ਼ਿਸ਼ 'ਚ, ਜਦ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਗੱਡੀ 'ਚ ਪ੍ਰੋਬਲਮ ਕੀ ਆਈ, ਸਰੀਰ ਰੂਪੀ ਗੱਡੀ 'ਚ ਪ੍ਰੋਬਲਮ ਕੀ ਆਈ, ਸਾਨੂੰ ਉਹ ਫੜਨ ਦੀ ਜ਼ਰੂਰਤ ਹੈ।
ਬਿਲਕੁਲ ਬਿਲਕੁਲ, ਜੜ੍ਹ ਤੇ ਕੰਮ ਹੀ ਕਰਨਾ ਪਏਗਾ ਵੀ ਇਹ ਲਾਈਟ ਜਗੀ ਤੇ ਜਗੀ ਕਿਉਂ, ਕਿੱਥੇ ਫਾਲਟ ਹੈਗਾ, ਉਹ ਫਾਲਟ ਨੂੰ ਕੱਢਣਾ ਪਏਗਾ।
ਠੀਕ ਹੈ।
ਜੋ ਫਾਲਟ ਕੱਢਾਂਗੇ ਤੇ ਫਰੂਕੀ ਸਾਹਿਬ ਜਿੱਦਾਂ ਜ਼ਿੰਦਗੀ ਦੀ ਗੱਡੀ ਹੈ ਬਿਲਕੁਲ ਸਫਲ ਤੁਰ ਪਏਗੀ ਅਗਲੇ।
ਅੱਛਾ ਡਾਕਟਰ ਸਾਹਿਬ, ਫਿਰ ਇਹ ਕਿਹੜਾ ਨੁਸਖਾ ਫਾਰਮੂਲਾ ਅੱਜ ਤੁਸੀਂ ਦੇਣ ਵਾਲੇ ਹੋ, ਸਾਨੂੰ ਇਹ ਵੀ ਦੱਸ ਦਿਓ।
ਇਹ ਫਰੂਕੀ ਸਾਹਿਬ ਸ਼ੂਗਰ ਤੋਂ ਆਪਾਂ ਨੁਸਖਾ ਦੇ ਰਹੇ ਹਾਂ, ਜਿਨ੍ਹਾਂ ਨੂੰ ਕਾਫੀ ਲੰਬੇ ਸਮੇਂ ਤੋਂ ਸ਼ੂਗਰ, ਇੱਕ ਤਾਂ ਸਰੀਰ ਨੂੰ ਤਾਕਤ ਵੀ ਦੇਊਗਾ ਇਹ ਤੇ ਕਈ ਤਰ੍ਹਾਂ ਦੀਆਂ ਹੋਰ ਹੀ ਪ੍ਰੋਬਲਮਾਂ ਨੂੰ ਠੀਕ ਕਰੂਗਾ।
ਹੂੰ ਠੀਕ ਹੈ। ਇਹ ਹੈ ਕੀ ਚੀਜ਼ ਜੀ?
ਇਹ ਫਰੂਕੀ ਸਾਹਿਬ ਮੇਥੀ ਦਾਣਾ ਭਿਉਂ ਕੇ ਰੱਖਿਆ ਹੋਇਆ ਤੇ ਇਹਨੂੰ ਆਪਾਂ ਦਰਸ਼ਕਾਂ ਨੂੰ ਜਾਣਕਾਰੀ ਦੱਸ ਦਿੰਦੇ ਹਾਂ। ਦੇਖੋ ਸੁੱਕਾ ਮੇਥੀ ਦਾਣਾ ਹੈਗਾ।
ਇਹ ਆਮ ਮਿਲ ਜਾਂਦਾ ਜੀ?
ਹਾਂਜੀ ਮਿਲ ਜਾਂਦਾ ਜੀ, ਆਮ ਕਰਿਆਨੇ ਵਾਲੀਆਂ ਦੁਕਾਨਾਂ ਤੋਂ ਮਿਲ ਜਾਂਦਾ।
ਠੀਕ ਹੈ ਠੀਕ ਹੈ
ਇਹਦੇ ਮੇਥੀ ਦਾਣੇ ਦੇ ਦੋ ਚਮਚ ਆਪਾਂ ਭਿਉਂ ਕੇ ਰੱਖ ਲੈਣੇ ਰਾਤ ਨੂੰ।
ਠੀਕ ਹੈ ਠੀਕ ਹੈ ਜੀ।
ਰਾਤ ਨੂੰ ਭਿਉਂ ਕੇ ਰੱਖ ਕੇ ਸਵੇਰੇ ਆਪਾਂ ਉਬਾਲਾ ਦੇ ਕੇ ਵੀ ਇਹਨੂੰ ਲੈ ਸਕਦੇ ਹਾਂ। ਜੇ ਤਾਂ ਉਬਾਲਾ ਦੇਣਾ ਵਾ ਦਰਸ਼ਕਾਂ ਜਾਣ ਕੇ, ਦੋ ਚਮਚ ਮੇਥੀ ਦਾਣੇ ਰਾਤ ਨੂੰ ਭਿਉਂ ਦਿਓ ਦੋ ਗਲਾਸ ਪਾਣੀ 'ਚ, ਉਹਨੂੰ ਸਵੇਰੇ ਉਬਾਲਾ ਦੇ ਲਓ। ਜਦੋਂ ਇੱਕ ਗਲਾਸ ਰਹਿ ਜਾਵੇ ਉਹਨੂੰ ਫਿਰ ਸਿਪ ਸਿਪ ਕਰਕੇ ਪੀ ਲੈਣਾ ਕੋਸੇ ਕੋਸੇ ਨੂੰ, ਜਾਂ ਠੰਡਾ ਕਰਕੇ ਪੀ ਸਕਦੇ, ਕੋਸਾ ਕੋਸਾ ਪੀ ਸਕਦੇ ਆ।
ਠੰਡਾ ਕਰਕੇ, ਠੀਕ ਹੈ
ਤੇ ਇੱਕ ਚਮਚ ਜਿਹੜਾ ਇਹਦੇ ਵਿੱਚੋਂ ਮੇਥੀ ਦਾਣਾ ਫਿਰ ਜਿਹੜਾ ਭਿਓਇਆ ਹੋਇਆ ਉਬਲਿਆ ਹੋਇਆ ਉਹਦਾ ਖਾ ਲੈਣਾ ਹੈ ਖਾਲੀ ਪੇਟ।
ਠੀਕ ਹੈ ਜੀ, ਚੱਬ ਲੈਣਾ ਜੀ।
ਹਾਂਜੀ, ਦੂਸਰਾ ਰਸਤਾ ਇਹ ਹੈਗਾ ਵੀ ਰਾਤ ਨੂੰ ਭਿੱਜਿਆ ਹੋਇਆ ਮੇਥੀ ਮੇਥੀ ਦਾਣਾ ਇੱਕ ਗਲਾਸ ਜਿਹੜਾ ਗਲਾਸ 'ਚ ਪਾਣੀ 'ਚ ਭਿਉਂ ਦੇਣਾ ਤੇ ਉਹ ਆਪਾਂ ਪਾਣੀ ਨੂੰ ਪੀ ਸਕਦੇ ਹਾਂ ਤੇ ਨਾਲ ਮੇਥੀ ਦਾਣਾ ਇੱਕ ਚਮਚ ਵਿੱਚੋਂ ਕੱਢ ਕੇ ਆਪਾਂ ਖਾ ਵੀ ਸਕਦੇ ਹਾਂ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਜਿਸ ਤਰੀਕੇ ਨਾਲ ਇਹ ਸਾਰੀ ਰਾਤ ਦਾ ਮੇਥੀ ਦਾਣਾ ਭਿਓ ਕੇ ਰੱਖਿਆ ਗਿਆ ਤੇ ਇਹਨੂੰ ਨਾਰਮਲ ਵੀ ਅਸੀਂ ਪੁੰਨ ਕੇ ਪੀ ਸਕਦੇ ਹਾਂ।
ਹਾਂਜੀ ਹਾਂਜੀ, ਆਹ ਦੇਖੋ ਨਾ ਭਿੱਜਿਆ ਹੋਇਆ ਮੇਥੀ ਦਾਣਾ ਆਪਾਂ ਰਾਤ ਨੂੰ ਭਿਉਂ ਲੈਣਾ ਤੇ ਇਹਨੂੰ ਆਪਾਂ ਜਿਹੜਾ ਇਦਾਂ ਉਹਨੂੰ ਪੁੰਨ ਲੈਣਾ ਹੈਗਾ।
ਠੀਕ ਹੈ, ਕਿਆ ਬਾਤ ਹੈ, ਕਿਆ ਬਾਤ ਹੈ,
ਆਹ ਦੇਖੋ।
ਹਾਂਜੀ, ਬਿਲਕੁਲ ਜੀ, ਬਿਲਕੁਲ ਚੱਲੇਗਾ ਜੀ, ਕਿਉਂ ਨਾ ਚੱਲੇਗਾ।
ਇਹਦੇ ਨਾਲ ਵੀ ਕੰਮ ਚੱਲ ਜਾਏਗਾ ਜੀ ਡਾਕਟਰ ਸਾਹਿਬ?
ਇਹਦੇ ਨਾਲ ਵੀ ਜਿਹੜਾ ਸ਼ੂਗਰ ਨੂੰ ਕੰਟਰੋਲ ਕੀਤਾ ਜਾ ਸਕਦਾ, ਮੈਨੇਜ ਕੀਤਾ ਜਾ ਸਕਦਾ।
ਜੀ ਜੀ ਜੀ।
ਹਾਂਜੀ ਹਾਂਜੀ
ਅੱਛਾ ਡਾਕਟਰ ਸਾਹਿਬ, ਤੁਹਾਡੇ ਕੋਲ ਜਿਹੜੇ ਲੋਕ ਮੈਂ ਬਾਹਰ ਗੱਲ ਕੀਤੀ, ਉਹ ਕਦੇ ਤੁਸੀਂ ਬੂੰਦਾਂ ਦਿੰਦੇ ਹੋ, ਕਿਉਂਕਿ ਉਹ ਬੂੰਦਾਂ ਕਿਹੜੀਆਂ ਨੇ ਜੀ?
ਹਾਂਜੀ ਬੂੰਦਾਂ ਵਾਲੀ ਆਪਣੇ ਕੋਲ ਟੋਟਲ ਮੈਡੀਸਨ ਫਰੂਕੀ ਸਾਹਿਬ ਬੂੰਦਾਂ ਵਾਲੀ ਹੁੰਦੀ ਹੈ। ਚਾਹੇ ਕੋਈ ਹਾਰਟ ਦਾ ਪੇਸ਼ੈਂਟ ਆ, ਜਿੱਦਾਂ ਹੁਣ ਅੱਜ ਆਪਾਂ ਦੋ ਚੀਜ਼ਾਂ ਦੀ ਗੱਲ ਕੀਤੀ ਹੈ, ਜਿੱਦਾਂ ਸ਼ੂਗਰ ਕਰਕੇ ਹਾਰਟ ਨੂੰ ਪ੍ਰੋਬਲਮ ਆ ਜਾਂਦੀ ਹੈ, ਇਹ ਸਾਡੀ ਜਿਹੜੀ ਡਾਇਬਟੀਜ਼ ਕਿਉਰ ਕਿੱਟ ਹੈਗੀ ਹੈ, ਇਹ ਡਾਇਬਟੀਜ਼ ਨੂੰ ਠੀਕ ਨਹੀਂ ਕਰਦੀ, ਕਿਉਰ ਹੀ ਕਰਦੀ ਹੈ।
ਠੀਕ ਹੈ, ਠੀਕ ਹੈ,
ਜਿੱਦਾਂ ਫਰੂਕੀ ਸਾਹਿਬ ਦੇਖੋ, ਚਾਰ ਸ਼ੀਸ਼ੀਆਂ ਹੈਗੀਆਂ ਇਹਦੇ ਵਿੱਚ।
ਠੀਕ ਹੈ ਜੀ,
ਸ਼ੂਗਰ ਨੂੰ ਜਿੰਨੀ ਮਰਜ਼ੀ ਚਾਰ ਸੌ ਪੰਜ ਸੌ ਸ਼ੂਗਰ ਹੋਵੇ, ਇਹ ਵੀਹਾਂ ਦਿਨਾਂ ਦੇ ਵਿੱਚ ਵਿੱਚ ਦੋ ਸੌ ਢਾਈ ਸੌ ਤੇ ਲੈ ਆਉਂਦੀ ਹੈ ਤੇ ਤਿੰਨ ਮਹੀਨੇ ਦੇ ਵਿੱਚ ਵਿੱਚ ਜੜ੍ਹ ਤੋਂ ਸ਼ੂਗਰ ਨੂੰ ਇਹ ਠੀਕ ਕਰ ਦਿੰਦੀ ਹੈ।
ਠੀਕ ਹੈ ਜੀ,
ਇਹ ਹੈਗੀ ਹੈ ਡਾਇਬਟੀਜ਼ ਕਿਉਰ ਕਿੱਟ।
ਠੀਕ ਹੈ ਜੀ,
ਦੂਸਰੀ ਜਿਹੜੀ ਸਾਡੀ ਜਿਹੜੀ ਇਹ ਤਾਂ ਆਪਾਂ ਬਹੁਤ ਵਾਰ ਜਿਹੜਾ ਦਾ ਜ਼ਿਕਰ ਕੀਤਾ, ਲੋਕ ਹੁਣ ਮੰਗਦੇ ਆ ਵੀ ਸਾਨੂੰ ਜਿਹੜੀ ਹਾਰਟ ਕੇਅਰ ਕਿੱਟ ਦਿੱਤੀ ਜਾਵੇ। ਹਾਰਟ ਦੇ ਸੈਕਟਰ ਦੇ ਵਿੱਚ ਇਹਨੇ ਬਹੁਤ ਜਿਹੜੀ ਆਪਣੀ ਪਛਾਣ ਬਣਾਈ ਹੈ, ਹਾਰਟ ਦੇ ਮਰੀਜ਼ਾਂ ਨੂੰ ਤਾਂ ਕਾਫੀ ਸਾਰੀ ਰਿਲੀਫ ਦਿੱਤੀ।
ਜੀ ਜੀ,
ਦੇਖੋ ਇਹਦੇ ਵਿੱਚ ਇੱਦਾਂ ਚਾਰ ਸ਼ੀਸ਼ੀਆਂ, ਇਹ ਹੈਗੀ ਹਾਰਟ ਕੇਅਰ ਕਿੱਟ ਆਪਣੀ।
ਠੀਕ ਹੈ ਜੀ,
ਇਹਨਾਂ ਨੂੰ ਵੀ ਫਰੂਕੀ ਸਾਹਿਬ ਵੀਹ ਦਿਨ ਦੀ ਡੋਜ਼ ਅਸੀਂ ਦਿੰਦੇ ਹਾਂ ਮਰੀਜ਼ ਨੂੰ।
ਠੀਕ ਹੈ ਜੀ।
ਚਾਰ ਸ਼ੀਸ਼ੀਆਂ ਹੈਗੀਆਂ, ਸਵੇਰੇ ਸ਼ਾਮ ਲੈਣੀਆਂ ਪਾਣੀ 'ਚ ਪਾ ਕੇ। ਕਿਸੇ ਦਾ ਇਰੈਕਸ਼ਨ ਫਰੈਕਸ਼ਨ ਘਟਿਆ ਹੋਵੇ ਜਾਂ ਕਿਸੇ ਨੂੰ ਸਾਹ ਚੜ੍ਹ ਰਿਹਾ ਜਾਂ ਹਾਰਟ ਦੀ ਆਰਟਰੀ ਦੀ ਬਲੌਕ ਆ, ਕਿਸੇ ਦੀ ਧੜਕਣ ਵੱਧਦੀ ਆ ਘਟਦੀ ਆ, ਛਾਤੀ 'ਚ ਦਰਦ ਹੁੰਦਾ, ਕਿਸੇ ਤਰ੍ਹਾਂ ਦੀ ਹਾਰਟ ਦੀ ਪ੍ਰੋਬਲਮ ਨੂੰ ਵੀਹਾਂ ਦਿਨਾਂ ਦੇ ਵਿੱਚ ਇਹ ਖਤਮ ਕਰ ਦਿੰਦੀ ਹੈ।
ਹੂੰ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਉਹ ਉਹ ਕੀ ਚੀਜ਼ ਰੱਖੀ ਹੈ ਜੀ?
ਇਹ ਫਰੂਕੀ ਸਾਹਿਬ ਹਰ ਵਾਰੀ ਆਪਾਂ ਅਰਕ ਦਿਖਾਉਣੇ, ਜਿੱਦਾਂ ਕੋਈ ਕਹਿੰਦਾ ਵੀ ਮੈਨੂੰ ਤਾਂ ਸ਼ੂਗਰ ਦਾ ਅਟੈਕ ਆ ਚੱਲਿਆ ਜੀ, ਪੰਜ ਸੌ ਛੇ ਸੌ ਸ਼ੂਗਰ ਇਹਦੀ, ਪਹਿਲਾਂ ਤਾਂ ਮੇਰੀ ਸ਼ੂਗਰ ਬੈਲੈਂਸ ਕਰੋ। ਇਹ ਫਿਰ ਇਹਦੇ ਅਸੀਂ ਵੀਹ ਡ੍ਰੌਪ ਜਿਹੜੇ ਹੈਗੇ ਆ ਪਾਣੀ 'ਚ ਪਾ ਕੇ ਦੇ ਦਿੰਦੇ ਆ ਥੋੜ੍ਹੇ ਜਿਹੇ 'ਚ, ਜਾਂ ਅਸੀਂ ਅੱਠ ਤੋਂ ਦਸ ਬੂੰਦਾਂ ਦੀਆਂ ਜੀਭ ਤੇ ਪਾ ਦਿੰਦੇ ਆ।
ਹੂੰ,
ਤੁਸੀਂ ਬਿਠਾ ਕੇ ਇੱਥੇ ਤਜਰਬਾ ਕਰ ਲਿਓ, ਪੰਜ ਸੌ ਛੇ ਸੌ ਸ਼ੂਗਰ ਜੇ ਦਸ ਕੁ ਬੂੰਦਾਂ ਆਪਾਂ ਜੀਭ ਤੇ ਪਾ ਦਿਆਂਗੇ ਫਰੂਕੀ ਸਾਹਿਬ, ਅੱਧੇ ਘੰਟੇ ਬਾਅਦ ਚੈੱਕ ਕਰ ਲਿਓ, ਡੇਢ ਸੌ ਦੋ ਸੌ ਤੇ ਆ ਜੂਗੀ।
ਕਿਆ ਬਾਤ ਹੈ,
ਦੂਸਰੀ ਆਪਣੀ ਇਹ ਮੈਡੀਸਨ ਹੈਗੀ ਹਾਰਟ ਬੀਟ ਵਧਣ ਤੋਂ, ਕਿਉਂਕਿ ਜ਼ਿਆਦਾ ਪੇਸ਼ੈਂਟ ਜ਼ਿਆਦਾ ਕਹਿੰਦੇ ਵੀ ਹਾਰਟ ਬੀਟ ਜਦੋਂ ਜ਼ਿਆਦਾ ਵੱਧ ਫਰੂਕੀ ਸਾਹਿਬ ਡੈਥ ਵੀ ਹੋ ਸਕਦੀ ਪੇਸ਼ੈਂਟ ਦੀ।
ਠੀਕ ਹੈ,
ਇਹ ਇਸ ਕਰਕੇ ਅਸੀਂ ਜੇ ਅਰਕ ਤਿਆਰ ਕੀਤੇ ਆ, ਜੇ ਬਹੁਤ ਜ਼ਿਆਦਾ ਹਾਰਟ ਬੀਟ ਵਧੀਆ, ਇਹਦੀਆਂ ਪੰਜ ਛੇ ਬੂੰਦਾਂ ਜੀਭ ਤੇ ਪਾ ਦਿਓ, ਪੇਸ਼ੈਂਟ ਨੂੰ ਪੰਜ ਤੋਂ ਦਸ ਮਿੰਟ ਦੇ ਵਿੱਚ ਰਿਲੀਫ ਮਿਲ ਜਾਂਦਾ।
ਕਿਆ ਬਾਤ ਹੈ ਜੀ, ਜੀ ਜੀ।
ਹਾਂਜੀ ਹਾਂਜੀ
ਅੱਛਾ ਤੇ ਡਾਕਟਰ ਸਾਹਿਬ ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਤੁਹਾਡੇ ਨਾਲ ਰਾਬਤਾ ਕਿਵੇਂ ਕੀਤਾ ਜਾਵੇ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵਿਦੇਸ਼ 'ਚ ਬੈਠੇ ਦੇਖ ਰਹੇ ਨੇ ਜਾਂ ਮੋਗੇ ਤੋਂ ਇਲਾਵਾ ਕਿਤੇ ਬੈਠੇ ਦੇਖ ਰਹੇ ਨੇ?
ਹਾਂਜੀ ਫਰੂਕੀ ਸਾਹਿਬ, ਆਪਾਂ ਪੁਰਾਣੇ ਆਪਣੇ ਦਰਸ਼ਕ ਜਿੰਨੇ ਵੀ ਹੈਗੇ ਨੇ ਜਾਂ ਨਵੇਂ ਨੇ, ਉਹਨਾਂ ਦੀ ਜਾਣਕਾਰੀ ਲਈ ਦੱਸ ਦਿੰਦੇ। ਪਹਿਲਾਂ ਆਪਣਾ ਹਸਪੀਟਲ ਉੱਧਰ ਸੀਗਾ, ਛੋਟਾ ਸੀਗਾ, ਤੰਗ ਸੀਗਾ, ਉੱਥੇ ਬੈਠਣਾ ਬਹੁਤ ਮੁਸ਼ਕਲ ਸੀ, amritsar ਰੋਡ ਬੱਸ ਸਟੈਂਡ ਦੇ ਨੇੜੇ ਸੀ ਮੋਗੇ ਦੇ ਵਿੱਚ।
ਬੱਸ ਸਟੈਂਡ ਕੋਲ। ਠੀਕ ਹੈ।
ਪਰ ਹੁਣ ਆਪਾਂ ਸ਼ਿਫਟ ਕਰਕੇ ਬੁੱਗੀਪੁਰਾ ਬਾਈਪਾਸ ਤੇ ਆ ਗਏ ਹਾਂ।
ਹੂੰ
ਮੋਗੇ ਦੇ ਬਾਹਰ ਬੁੱਗਾ ਬੁੱਗੀਪੁਰਾ ਬਾਈਪਾਸ ਆ, ਬੁੱਗੀਪੁਰਾ ਬਾਈਪਾਸ ਤੋਂ amritsar ਰੋਡ ਤੇ ਆਪਾਂ ਆਵਾਂਗੇ, ਤਾਜ ਹੋਟਲ ਆਊਗਾ ਵੀਹ ਕੁ ਕਦਮ ਦੀ ਦੂਰੀ ਤੇ, ਵੀਹ ਕੁ ਕਦਮ ਦੀ ਦੂਰੀ ਤੇ ਅੱਗੇ ਦਰਸ਼ਨ ਸਿੰਘ ਬਾਡੀ ਮੇਕਰ ਦਾ ਬੋਰਡ ਲੱਗਾ ਹੋਊਗਾ, ਉਹ ਆਪਾਂ ਗਲੀ ਦੇ ਅੰਦਰ ਵੜ ਜਾਣਾ, ਵੀਹ ਕੁ ਕਦਮ ਤੇ ਅੱਗੇ ਆਪਣਾ ਹਸਪੀਟਲ ਆ ਜਾਏਗਾ। ਜਾਣੀ ਬੁੱਗੀਪੁਰਾ ਬਾਈਪਾਸ ਤੋਂ ਟੋਟਲ ਪੰਜਾਹ ਸੱਠ ਕਦਮ ਦੀ ਦੂਰੀ ਤੇ ਆਪਣਾ ਹਸਪੀਟਲ ਹੈ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅਸੀਂ ਸ਼ੁਰੂਆਤ ਦੇ ਵਿੱਚ ਹਸਪੀਟਲ ਹੈਗਾ ਜਿਹੜਾ ਉਹ ਦਿਖਾ ਵੀ ਦਿੱਤਾ ਵਾ ਕਿਸ ਤਰੀਕੇ ਨਾਲ ਤੁਸੀਂ ਇੱਥੇ ਪਹੁੰਚ ਕਰਨੀ ਹੈ ਬੁੱਗੀਪੁਰਾ ਬਾਈਪਾਸ ਤੋਂ। ਸੋ ਉਮੀਦ ਕਰਦਾ ਹਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀ ਸ਼ੂਗਰ ਦੇ ਨਾਲ ਨਾਲ ਹਾਰਟ ਦੀ ਵੀ ਹੈ ਔਰ ਜਾਂ ਹਾਰਟ ਕਰਕੇ ਹਾਰਟ ਦੀਆਂ ਗੋਲੀਆਂ ਖਾਂਦੇ ਖਾਂਦੇ ਜਿਨ੍ਹਾਂ ਨੂੰ ਉਹਨਾਂ ਦੀ ਨੌਬਤ ਹੈ ਸ਼ੂਗਰ ਤੱਕ ਪਹੁੰਚ ਗਈ ਹੈ। ਸੋ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।